ਅੱਜ ਤਾਂ ਨਾ ਗਰਮੀ ਵੀ ਬਹੁਤ ਹੋ ਗਈ। ਹਾਂ, ਗਰਮੀ ਦਾ ਨਾ ਆਹੀ ਸਿਆਪਾ, ਨੌ ਵਜੇ ਨੂੰ ਐ ਲੱਗੂਗਾ ਕਿ ਜਿਵੇਂ ਦੁਪਹਿਰਾ ਚੜ ਗਿਆ ਹੋਵੇ। ਕੰਮ ਹੀ ਨਹੀਂ ਮੁੱਕਣ ਦਾ ਨਾਂ ਲੈ ਰਿਹਾ ਅੱਜ ਤਾਂ। ਹੋਰ ਹਜੇ ਭਾਂਡੇ ਮਾਂਜਣ ਵਾਲੇ ਪਏ ਨੇ। ਹਾਂ, ਦੀਦੀ ਉਹਨੇ ਕੱਪੜੇ ਵੀ ਉਤਾਰ ਕੇ ਇੱਥੇ ਧਰਤੇ, ਇਹ ਵੀ ਧੋਣੇ ਨੇ, ਰੋਟੀ ਵੀ ਬਣਾਉਣੀ ਹੈ। ਇੱਕ ਆਪਦੀ ਸਿਹਤ ਨਹੀਂ ਪਤਾ ਨਹੀਂ ਅੱਜ ਠੀਕ ਹੈਗੀ। ਚੱਲ ਕੋਈ ਨਾ, ਹੌਲੀ ਹੌਲੀ ਨਿਬੇੜਦੇ।
ਲੈ ਮਹਾਰਾਣੀ ਜੀ ਧੁੱਪ 'ਚ ਝਾੜੂ ਲਾਉਣ ਲੱਗੇ ਪਏ ਆ। ਹੂੰ? ਅੱਛਾ, ਇਹਨੂੰ ਲੱਗੂਗਾ ਵੀ ਝਾੜੂ ਲਾ ਕੇ ਮੈਂ ਵਿਹਲੀ ਹੋ ਗਈ। ਖੜ ਜਾ, ਤੇਰੀ ਭੂਤਨੀ ਤਾਂ ਅੱਜ ਮੈਂ ਚੰਗੀ ਤਰ੍ਹਾਂ ਭੁਲਾਉਣੀ ਆ। ਇਹ ਤਾਂ ਮੰਮੀ ਹੋਣੀ ਆ ਜਿਹੜੇ ਤੈਨੂੰ ਦੁਪਹਿਰੇ ਸੌਣ ਦੇ ਦਿੰਦੇ ਹੋਣਗੇ। ਅੱਜ ਜੇ ਤੈਨੂੰ ਮੈਂ ਅੱਖ ਵੀ ਲਾਉਣ ਦੇਤੀ ਨਾ, ਤਾਂ ਮੇਰਾ ਨਾਂ ਵੀ ਮਨਪ੍ਰੀਤ ਨਹੀਂ। ਮੰਮੀ!
ਇੱਕ ਤਾਂ ਗਰਮੀ ਨੇ ਵੱਟ ਕੱਢੇ ਪਏ ਆ।
ਤੇਰੇ ਕੱਲੀ ਦੇ ਵੱਟ ਨਿਕਲੇ ਆ? ਸਾਰਿਆਂ ਦੇ ਨਿਕਲੇ ਪਏ ਆ।
ਹਾਂ ਮੇਰੀ ਧੀ, ਹੋਰ?
ਕੀਤੀ ਮੰਮੀ, ਟਾਈਮ ਦੇਖੀ ਉੱਤੋਂ ਕਿੰਨਾ ਹੋਇਆ ਪਿਆ, ਦਸ ਵੱਜਣ ਤੇ ਆਏ ਪਏ ਆ। ਰੋਟੀ ਪਾਣੀ ਦਾ ਕੋਈ ਇੰਤਜ਼ਾਮ ਹੈਗਾ ਕਿ ਨਹੀਂ ਆਪਣੇ ਘਰੇ?
ਇੱਕ ਤਾਂ ਆਹ ਕੂਚਾ ਕਾਚੀ ਤੇ ਲੱਗੀ ਹੋਈ ਐ, ਇਹਨੂੰ ਪਤਾ ਨਹੀਂ ਵੀ ਘਰ ਧੀ ਆਈ ਹੋਈ ਆ, ਇਹਨੂੰ ਰੋਟੀ ਪਾਣੀ ਵੀ ਬਣਾ ਕੇ ਦੇਣਾ। ਮੈਂ ਮਾਰਦੀ ਆਂ ਆਵਾਜ਼ ਇਹਨੂੰ।
ਕਿਉਂ ਆਵਾਜ਼ ਕਿਉਂ ਮਾਰਨੀ ਆ? ਜਾ ਕੇ ਆਰਡਰ ਮਾਰ, ਇੰਨਾ ਕੁ ਤਾਂ ਮੰਨੂਗੀ।
ਕੁੜੇ ਕਰਨਾ।
ਚੱਲ ਨਿਬੜਿਆ ਝਾੜੂ ਤਾਂ। ਐਂ ਕਰਦੀ ਹਾਂ, ਦੋ ਕੁ ਮਿੰਟ ਨਾ ਪੱਖੇ ਹੇਠਾਂ ਪੈਣੀ ਆ, ਫੇਰ ਨਿਬੇੜੂੰ ਬਾਕੀ ਘਰ ਦੇ ਕੰਮ ਤਾਂ।
ਕੁੜੇ ਕਰਨਾ।
ਹਾਂਜੀ ਮੰਮੀ ਜੀ।
ਝਾੜੂ ਪੋਚੇ ਕਰੀ ਜਾਊਂਗੀ ਕਿ ਕੋਈ ਹੋਰ ਕੰਮ ਵੀ ਕਰੂੰਗੀ? ਨਾ ਮੇਰੀ ਧੀ ਆਈ ਖੜੀ ਆ, ਐਨੇ ਟਾਈਮ ਬਾਅਦ ਆਈ ਆ, ਤੈਨੂੰ ਰੋਟੀ ਬਣਾਉਣ ਦਾ ਨਹੀਂ ਪਤਾ?
ਮੰਮੀ ਜੀ, ਬਸ ਮੈਨੂੰ ਸੀ ਵੀ ਆ ਝਾੜੂ ਨਿਬੇੜਦਾ, ਫਿਰ ਉਸ ਤੋਂ ਬਾਅਦ ਲੱਗਦੀ ਆ ਰੋਟੀ ਰੋਟੀ ਨੂੰ।
ਚੱਲ ਕੋਈ ਨਹੀਂ, ਫੇਰ ਕੀ ਹੋ ਗਿਆ, ਸਾਫ ਸਫਾਈ ਵੀ ਜ਼ਰੂਰੀ ਹੈ।
ਆ ਦੇਖ ਲੈ।
ਚੱਲ ਭਾਬੀ ਐਂ ਕਰ, ਜੇ ਤੇਰਾ ਕੰਮ ਨਿਬੜ ਗਿਆ ਹੋਣ ਨਾ ਤਾਂ ਮੈਨੂੰ ਪਰੌਂਠੇ ਬਣਾ ਦੇ।
ਕੋਈ ਗੱਲ ਨਹੀਂ ਦੀਦੀ, ਬਣਾ ਦਿੰਨੀ ਆ ਮੈਂ।
ਆਲੂਆਂ ਵਾਲੇ।
ਮੰਮੀ ਜੀ, ਆਲੂ ਵਾਲੇ ਪਰੌਂਠੇ ਨੂੰ ਤਾਂ ਥੋੜਾ ਟਾਈਮ ਲੱਗੂਗਾ, ਹਲੇ ਮੈਂ ਆਲੂ ਉਬਾਲਣੇ ਵੀ ਰੱਖਣੇ ਨੇ। ਜੇ ਤੁਸੀਂ ਕਹੋ ਕੁਝ ਹੋਰ ਬਣਾ ਦਿੰਨੀ ਆ ਹਲੇ, ਤਾਂ ਆਲੂ ਵਾਲੇ ਪਰੌਂਠੇ ਦੁਪਹਿਰੇ ਹੀ ਬਣਾ ਦੂੰਗੀ।
ਚੱਲ ਕੋਈ ਗੱਲ ਨਹੀਂ ਭਾਬੀ, ਜਿਹੜਾ ਕੁਝ ਵੀ ਬਣਾ ਕੇ ਖਵਾਉਣਾ ਨਾ ਖਵਾ ਤਾਂ ਦੇ, ਮੈਂ ਵੀ ਦੇਖ ਲਾਂ ਮੇਰੀ ਭਾਬੀ ਕਿਵੇਂ ਦੀ ਚੀਜ਼ ਬਣਾਉਂਦੀ ਆਪਦੇ ਹੱਥਾਂ ਨਾਲ।
ਚੱਲ ਬਣਾ ਕੇ ਖਵਾ ਦੇ ਜੋ ਖਵਾਉਣਾ, ਨਾਲੇ ਇੰਨਾ ਕੁ ਆਪ ਵੀ ਸੋਚ ਲਈਦਾ ਹੁੰਦਾ ਹੈ ਵੀ ਘਰ 'ਚ ਰਿਸ਼ਤੇਦਾਰ ਕੋਈ ਆਇਆ ਹੈ, ਵੀ ਉਹਦੀ ਸੇਵਾ ਵੀ ਕਰਨੀ ਆ।
ਕਦੇ ਸਾਡੇ ਕੋਲੇ ਜਾ ਕੇ ਵੇਖੀ ਭਾਬੀ, ਤੇਰੀ ਖਾਤਰਦਾਰੀ ਕਿਵੇਂ ਕਰਦੇ ਆ।
ਦੀਦੀ, ਮੈਂ ਤਾਂ ਕੰਮ ਅੱਗੇ ਸੰਦੇਹਾ ਹੀ ਨਿਬੇੜ ਲੈਂਦੀ ਆ, ਪਰ ਅੱਜ ਪਤਾ ਨਹੀਂ, ਇੱਕ ਤਾਂ ਮੇਰੀ ਤਬੀਅਤ ਜੀ ਖਰਾਬ ਹੋ ਰਹੀ ਹੈ, ਉੱਤੋਂ ਜੀ ਧੁੱਪ ਵੀ ਬਹੁਤ ਹੋ ਰਹੀ ਹੈ।
ਚੱਲ ਕੋਈ ਨਹੀਂ, ਦਵਾਈ ਪਈ ਹੋਊਗੀ ਅੰਦਰ, ਖਾ ਲਈ ਗੋਲੀ ਗਾਲੀ ਚੱਕ ਕੇ।
ਬਣਾ ਲੈ।
ਲੈ, ਕਿੰਨੇ ਦਿਨ ਹੋ ਗਏ ਲੈਣ ਹੀ ਨਹੀਂ ਆਇਆ ਦਾਦੇ ਮੰਗਾਉਣਾ। ਆਲੂ ਵੀ ਕਰੀ ਜਾਂਦਾ ਪਾਪਾ ਪਾਪਾ ਪਾਪਾ। ਪਾਪੇ ਨੂੰ ਫੋਨ ਕਰ, ਫੋਨ ਕਰਦੀ ਆਂ, ਪੁੱਛਦੀ ਆਂ, ਦੇਖਦੀ ਆਂ ਕੀ ਕਹਿੰਦਾ। ਰਿੰਗ ਤਾਂ ਬਾਗੀ ਜੇ ਚੱਕੂਗਾ ਫੋਨ।
ਪੀ ਲਾ ਚਾਹ ਕੇ ਨਾ, ਪਰ ਚਾਹ ਪੀ ਕੇ ਜਾ। ਹਾਂ, ਕਿਹਦਾ ਫੋਨ ਆ ਗਿਆ ਹੁਣ? ਹੈਲੋ।
ਹੈਲੋ ਬੇ, ਕਿੱਥੇ ਰਹਿ ਗਿਆ ਤੂੰ?
ਉਹ ਹੌਲੀ ਬੋਲ ਪਾ, ਬੰਦਾ ਕਿਤੇ ਬੈਠਾ ਵੀ ਹੁੰਦਾ।
ਗਏ ਨੂੰ ਦੱਸ ਕੀ ਤੂੰ ਆਂਡਿਆਂ ਤੇ ਬੈਠਾ ਵੀ ਮੁਰਗੀ ਨੇ ਤੇਰੇ ਬਿਨਾਂ ਆਂਡੇ ਨਹੀਂ ਦਿੱਤੇ ਹੈ? ਤੈਨੂੰ ਕਿੰਨੇ ਦਿਨ ਹੋ ਗਏ ਮੈਨੂੰ ਕਹਿੰਦੀ ਨੂੰ ਵੀ ਮੈਨੂੰ ਲੈ ਜਾ, ਲੈ ਜਾ, ਲੈ ਜਾ।
ਮੈਂ ਤਾਂ ਤੇਰੀ ਸਮਝ ਨਹੀਂ ਆਉਂਦੀ, ਪਹਿਲਾਂ ਤਾਂ ਕਹੀ ਜਾਂਦੀ ਸੀ ਪੇਕੇ ਜਾਣਾ ਪੇਕੇ ਜਾਣਾ, ਜਾਂ ਹੁਣ ਬਾਕੀ ਹੁਣ ਤੈਨੇ ਆਉਣ ਦੀ ਨਹੀਂ ਲਿਆ ਰੱਖੀ ਆ, ਤੇ ਤੋਂ ਰਿਹਾ ਨਹੀਂ ਜਾਂਦਾ ਦੋ ਦਿਨ ਹੋਰ।
ਹੂੰ ਬੇ ਤੂੰ ਕਹਿੰਦਾ ਰਿਹਾ ਨਹੀਂ ਜਾਂਦਾ ਨਾ, ਰਹਿਣ ਨੂੰ ਦੱਸ ਹੁਣ ਮੈਂ ਇੱਥੇ ਹੀ ਬੈਠੀ ਰਹੂੰਗੀ ਸਾਰੀ ਜ਼ਿੰਦਗੀ? ਮੈਨੂੰ ਆ ਕੇ ਲੈ ਕੇ ਜਾ ਛੇਤੀ। ਨਾਲੇ ਆਲੂ ਵੀ ਕਰੀ ਜਾਂਦਾ ਪਾਪੇ ਨੂੰ ਫੋਨ ਕਰ, ਪਾਪੇ ਨੂੰ ਫੋਨ ਕਰ ਹੈ।
ਉਹ ਤੂੰ ਲਾ ਲਾ ਪੇਕੇ ਦੋ ਦਿਨ ਹੋਰ, ਮੈਨੂੰ ਮਾੜਾ ਜਿਹਾ ਉਰੇ ਕੰਮ ਆ, ਐਨੇ ਮੈਂ ਉਹ ਨਿਬੇੜ ਦੂੰਗਾ।
ਉਹ ਮੈਨੂੰ ਨਹੀਂ ਪਤਾ ਹੈਗਾ, ਤੂੰ ਆਪਦੇ ਕੰਮਾਂ ਕੁੰਮਾਂ ਨੂੰ ਛੱਡ ਸਾਰਾ ਕੁਝ, ਮੈਨੂੰ ਅੱਜ ਆ ਕੇ ਲੈ ਜਾ।
ਉਹ ਮੈਨੂੰ ਤਾਂ ਤੁਹਾਡੀਆਂ ਜਨਾਨੀਆਂ ਦੀ ਸਮਝ ਨਹੀਂ ਆਉਂਦੀ, ਪਹਿਲਾਂ ਤਾਂ ਕਹੀ ਜਾਂਦੀਆਂ ਭੇਜ ਦੋ ਭੇਜ ਦੋ, ਜੇ ਬੰਦਾ ਭੇਜ ਦੇ ਫਿਰ ਕਹਿ ਜਾਂਦੀ ਉਹ ਲੈ ਜਾਓ ਲੈ ਜਾਓ।
ਬੇ ਤੂੰ ਸਿੱਧਾ ਹੋ ਕੇ ਮੈਨੂੰ ਦੱਸ ਦੇ ਵੀ ਤੂੰ ਮੈਨੂੰ ਲੈਣ ਆਏਗਾ ਕਿ ਨਹੀਂ ਆਏਗਾ।
ਚੱਲ ਕੋਈ ਨਾ, ਪਾ ਲਾ ਕੱਪੜੇ ਕੁੱਪੜੇ ਕਰ ਲਾ ਉਹਦਾ ਪੈਕ ਬੈਗ ਚ, ਮੈਂ ਆ ਜਾਊਂਗਾ ਲੈ ਜਾਊਂਗਾ ਤੈਨੂੰ ਅੱਜ।
ਠੀਕ ਆ, ਚੱਲ ਟਾਈਮ ਨਾਲ ਆ ਜੀ।
ਠੀਕ ਆ, ਲੈ ਜਾਊਂਗਾ।
ਲੈ ਓਕੇ, ਚਾਰ ਦਿਨ ਹੋਰ ਰਹਿ ਲਾ, ਦੱਸ ਰਹਿ ਲਾ ਚਾਰ ਦਿਨ ਹੋਰ, ਦੱਸ ਤੇਰਾ ਤੇਰਾ ਜਿਹੜਾ ਲਹੂ ਪੀਣਾ ਮੈਂ, ਉਹ ਉਰੇ ਰਹਿ ਕੇ ਮਾਂ ਦਾ ਥੋੜੀ ਪੱਤਾ ਜਾਊਗਾ। ਮਾਂ ਨੂੰ ਵੀ ਦੇਖਾਂ, ਸ਼ਾਇਦ ਤਾਈ ਦੇ ਲੰਗੀ ਹੋਈ ਆ, ਉਹਨੂੰ ਕਹਿਣੀ ਆ ਜਿਹੜਾ ਸੂਟ ਸਾੜ ਦੇਣਾ ਮੈਨੂੰ ਦੇ ਦੇ, ਨਾਲੇ ਆਲੂ ਨੂੰ ਜਿਹੜੇ ਕੱਪੜਿਆਂ ਦੇ ਪੈਸੇ ਪੂਸੇ ਦੇਣੇ ਆ ਦੇ ਦੇ। ਦੇਖਾਂ ਤਾਈ ਦੇ ਲੰਗੀ ਹੋਈ ਸੀ ਮਾਂ ਵੀ।
ਨਾ ਮਨਪ੍ਰੀਤ, ਨਾਲੇ ਤਾਂ ਤੂੰ ਕਿਰਨਾਂ ਨੂੰ ਗੱਲ ਕਹਿ ਦਿੰਨੀ ਆ, ਨਾਲੇ ਉਹਦੇ ਮੂਹਰੇ ਮਿੱਠੀ ਬਣ ਜੰਨੀ ਆ। ਨਾ ਅੱਖ 'ਚ ਅੱਖ ਪਾ ਕੇ ਗੱਲ ਕਰਿਆ ਕਰ, ਅਸੀਂ ਕੀ ਕਨੌਡੇ ਆ ਕਿਸੇ ਗੱਲੋਂ? ਹੂੰ।
ਜੇ ਆਪਾਂ ਕਿਸੇ ਗੱਲੋਂ ਨਹੀਂ ਕਾਣੇ ਤਾਂ ਜ਼ਰੂਰੀ ਤਾਂ ਨਹੀਂ ਉਹਨੂੰ ਲਾਹ ਲਾ ਸਿੱਟੀ ਜਾਣਾ। ਮੈਂ ਤਾਂ ਆਪਦੇ ਦਿਮਾਗ ਨਾਲ ਚੱਲਦੀ ਆ ਮੰਮੀ। ਜੇ ਕੱਲ ਨੂੰ ਤੈਨੂੰ ਪਤਾ ਜਦੋਂ ਭਰਜਾਈਆਂ ਭਰਜੂਈਆਂ ਨੂੰ ਤੰਗ ਕਰੀਏ ਨਾ ਤਾਂ ਮਿੱਠੇ ਬਣ ਕੇ ਤੰਗ ਕਰੀਏ, ਕਿਉਂਕਿ ਇਹਦੇ ਵਰਗੀ ਜੇ ਕਿਸੇ ਕੋਲੇ ਕੱਲ ਨੂੰ ਗੱਲ ਕਰਨ ਬੈਠੂਗੀ, ਇਹ ਤਾਂ ਨਹੀਂ ਵੀ ਦਾੜ ਸੋਟਾ ਮਾਰੂਗੀ, ਮੇਰੀ ਤਾਂ ਨਨਾਣ ਬੇਕਾਰ ਆ, ਐਂ ਤਾਂ ਨਹੀਂ ਕਹਿ ਸਕਦੀ ਨਾ ਮੈਨੂੰ। ਐਂ ਕਹੂਗੀ ਵੀ ਕੁੜੀ ਤਾਂ ਸਾਡੀ ਸਿਆਣੀ ਆ, ਬਸ ਕਦੇ ਕਦੇ ਆਪਦੀ ਮਾਂ ਮਗਰ ਲੱਗ ਜਾਂਦੀ ਆ। ਹੂੰ। ਕਿਉਂ ਗੁੱਸਾ ਕਰਦੀ ਆ? ਹਜੇ ਮੇਰਾ ਪਹਿਲਾ ਦਿਨ ਆ, ਐਂਟਰੀ ਲਿੱਤੀ ਆ ਅਜੇ ਤਾਂ ਮੈਂ ਆਪਣੇ ਘਰ 'ਚ। ਬਸ ਜਿਹੜੇ ਦੋ ਦਿਨ ਹੋਰ ਰਹੂੰਗੀ ਨਾ, ਤੂੰ ਦੇਖੀ ਨਾ ਨਾ ਇਹਦੀਆਂ ਛਾਲਾਂ ਚਕਾਈਆਂ ਤਾਂ ਤੇਰੀ ਧੀ ਕਿੱਥੇ ਕਹਿਣਾ ਹੈ।
ਚ
ਦੀਦੀ, ਦੀਦੀ, ਹਲੋ ਰੋਟੀ ਖਾ ਲਓ ਤੁਸੀਂ, ਕਹਿੰਦੇ ਸੀ ਨਾ ਭੁੱਖ ਲੱਗੀ ਪਈ ਆ।
ਨੀ ਤੈਨੂੰ ਆਲੂ ਵਾਲੇ ਪਰੌਂਠੇ ਬਣਾਉਣ ਨੂੰ ਕਿਹਾ ਸੀ ਮੇਰੀ ਧੀ ਵਾਸਤੇ, ਤੇ ਆਹ ਤੂੰ ਮੂੰਗੀ ਦੀ ਦਾਲ ਲੈ ਆਈ।
ਮੰਮੀ ਜੀ, ਆਲੂ ਨਾ ਖਤਮ ਹੋ ਰਹੇ ਸੀਗੇ, ਨਾਲੇ ਤੁਹਾਨੂੰ ਪਤਾ ਆਲੂ ਲਿਆ ਕੇ ਫਿਰ ਉਬਾਲਣ ਨੂੰ ਟਾਈਮ ਵੀ ਲੱਗ ਜਾਣਾ ਸੀ। ਦਾਲ ਤਾਂ ਮੈਂ ਸਵੇਰੇ ਹੀ ਧਰਤੀ ਸੀ, ਮੈਂ ਸੋਚਿਆ ਸੀ ਦਾਲ ਨਾਲ ਨਾ ਚੌਲ ਬਣਾ ਲੂੰਗੀ, ਪਰ ਦੀਦੀ ਜਦੋਂ ਕਾਹਲੀ ਕਰਨ ਲੱਗੇ ਤਾਂ ਮੈਂ ਫੁਲਕੇ ਬਣਾ ਲਈ ਛੇਤੀ।
ਨਾ ਜੇ ਆਲੂ ਖਤਮ ਹੋਏ ਸੀ ਮੈਨੂੰ ਦੱਸ ਦਿੰਦੀ, ਆ ਲਵੇ ਤਾਂ ਹੱਟੀ ਆ, ਮੈਂ ਫੜ ਲਿਆਂਦੀ। ਆ ਦੇਖ ਲੈ ਮਨਪ੍ਰੀਤ, ਕੰਮ ਟਾਲੂ, ਰੋਟੀਆਂ ਥੱਪ ਲਿਆਈ।
ਚੱਲ ਕੋਈ ਗੱਲ ਨਹੀਂ ਮੰਮੀ, ਫੇਰ ਕੀ ਹੋ ਗਿਆ? ਮੈਨੂੰ ਭੁੱਖ ਹੀ ਬਾਹਲੀ ਲੱਗੀ ਪਈ ਸੀ, ਮੈਂ ਹੀ ਕਿਹਾ ਸੀ ਵੀ ਛੇਤੀ ਜਿਹੜੀ ਚੀਜ਼ ਬਣਦੀ ਆ ਉਹ ਲਿਆ, ਮੈਂ ਇਹੀ ਖਾ ਲੈਂਦੀ ਆ।
ਸਰਾਣੇ ਖੜੀ ਕੀ ਕਰਦੀ ਆ? ਪਾਣੀ ਦਾ ਘੁੱਟ ਲੈ ਆ ਹੁਣ, ਮੇਰੇ ਲਈ ਵੀ ਕੁੜੀ ਲਈ ਵੀ।
ਲਿਆਉਂਦੀ ਹਾਂ ਮੰਮੀ ਜੀ ਮੈਂ।
ਹੂੰ ਹੂੰ
ਕੀ ਹੋ ਗਿਆ ਦੀਦੀ?
ਕੀ ਹੋਇਆ ਮੈਨੂੰ?
ਜ਼ਹਿਰ ਬਣਾਈ ਪਈ ਹੈ ਨਾ ਨੂਣ।
ਨੂਣ ਦੀਦੀ ਮੈਂ ਖਾ ਕੇ ਦੇਖੀ ਸੀ, ਠੀਕ ਸੀਗਾ, ਨੂਣ ਤਾਂ ਨਹੀਂ ਤੇਜ਼ ਹੈਗਾ।
ਅਕਲ ਹੋਵੇ ਤਾਂ ਹੀ ਆ, ਜਾਣ ਕੇ ਤਾਂ ਨਹੀਂ ਅੱਗ ਲਾਤਾ ਵਿੱਚ ਲੂਣ।
ਮੰਮੀ ਮੈਂ ਜਾਣ ਕੇ ਕਿਉਂ ਪਾਉਂਗੀ?
ਦੀਦੀ, ਜੇ ਤੈਨੂੰ ਮੈਂ ਨਹੀਂ ਪਸੰਦ ਨਾ ਵੀ ਮੈਂ ਇੱਥੇ ਆਈ ਆ, ਮੈਂ ਤੇਰਾ ਕੰਮ ਵਧਾ ਦਾ ਕੇ ਮੈਂ ਭੱਜ ਜਾਂਦੀ ਆਂ ਆਪਦੇ ਪਿੰਡ।
ਨਾ ਨਾ ਦੀਦੀ, ਇਹ ਜਿਹੀ ਤਾਂ ਕੋਈ ਗੱਲ ਹੀ ਨਹੀਂ ਹੈਗੀ।
ਚਾਹੁੰਦੀ ਇਹ ਆ ਇਹ।
ਆਹ ਕਾਤੋਂ ਆ ਜਲੂਸ ਕਾਤੋਂ ਕੱਢਦੀ ਆ ਖਾਣ ਪੀਣ ਦਾ? ਜੇ ਤੇਰੇ ਤੋਂ ਨਹੀਂ ਬਣਦਾ ਤੂੰ ਤਾਂ ਜਵਾਬ ਦੇ ਦੇ, ਮੰਮੀ ਬਣਾ ਕੇ ਦੇ ਦੂਗੀ ਮੈਨੂੰ, ਮੈਂ ਆਪ ਬਣਾ ਕੇ ਖਾ ਲੂੰਗੀ।
ਮੈਂ ਕਿਹੜਾ ਕਿਹਾ ਵੀ ਮੈਂ ਬਣਾ ਨਹੀਂ ਸਕਦੀ। ਕੋਈ ਗੱਲ ਨਹੀਂ, ਤੁਸੀਂ ਆ ਮੈਨੂੰ ਦੇ ਦਿਓ, ਮੈਂ ਕੁਝ ਹੋਰ ਬਣਾ ਕੇ ਲੈ ਆਉਂਦੀ ਹਾਂ ਤੁਹਾਡੇ ਵਾਸਤੇ।
ਨਹੀਂ ਬਸ ਰਹਿਣ ਦੇ, ਉਹਦੇ 'ਚ ਵੀ ਮਿੱਠਾ ਘੋਲ ਦੇਂਗੀ ਫਿਰ ਜੇ ਕੁਝ ਹੋਰ ਬਣਾਏਗੀ, ਇਹਦੇ 'ਚ ਤਾਂ ਨੂਣ ਹੀ ਪਾਇਆ। ਤੇਰਾ ਤਾਂ ਮੈਨੂੰ ਪਤਾ ਹੀ ਨਹੀਂ ਲੱਗਦਾ, ਮੈਨੂੰ ਲੱਗਦਾ ਤੈਨੂੰ ਕੰਮ ਆਉਂਦਾ ਹੀ ਨਹੀਂ ਅਸਲ 'ਚ। ਤੇਰੇ ਪਿਓ ਨੇ ਰੱਖਿਆ ਤੈਨੂੰ ਲਾਡਲੀ, ਤੇਰੇ ਹੱਥਾਂ 'ਚ ਨਾ ਹੁਣ ਤੱਕ ਪੈਨ ਹੀ ਰਿਹਾ ਆ, ਵੇਲਣਾ ਕੜਛੀਆਂ ਤਾਂ ਮੈਨੂੰ ਲੱਗਦਾ ਹੁਣ ਆਏ ਆ।
ਚਲ ਕੋਈ ਨਹੀਂ ਮਨਪ੍ਰੀਤ, ਮੈਂ ਤੈਨੂੰ ਕੁਝ ਹੋਰ ਬਣਾ ਦਿੰਨੀ ਆ ਪੁੱਤ। ਜੇ ਬਾਜ਼ਾਰ ਚੋਂ ਕੁਝ ਖਾਣਾ ਮੈਨੂੰ ਉਹ ਦੱਸ ਦੇ, ਮੈਂ ਲਿਆ ਦਿੰਨੀ ਆ।
ਔਰ ਜਾਓ ਤੁਸੀਂ ਤਾਂ ਉਹੀ ਮੂਡ ਖਰਾਬ ਕਰਕੇ ਰੱਖਤਾ ਬੰਦੇ ਦਾ, ਮੈਂ ਤਾਂ ਸਾਰਾ ਦਿਨ ਹੀ ਨਹੀਂ ਕੁਝ ਖਾਂਦੀ ਹੁਣ।
ਦੀਦੀ ਐ ਨਾ ਕਰੋ, ਮੂਡ ਨਾ ਖਰਾਬ ਕਰੋ, ਜੋ ਤੁਸੀਂ ਕਹੋਗੇ ਉਹ ਬਣਾ ਦੂੰਗੀ ਮੈਂ। ਮੈਂ ਕਰਦੀ ਹਾਂ ਤੁਹਾਡੇ ਵਾਸਤੇ ਖੀਰ ਬਣਾਦਾ।
ਰਹਿਣ ਤੇ ਮੇਰੀ ਮਾਂ, ਬਾਅਦ ਚ ਮਿੱਠਾ ਸੋਡਾ ਪਾ ਦੇਗੀ ਉਹਦੇ ਚ ਚੱਕ ਕੇ, ਪਤਾ ਨਹੀਂ ਤੂੰ ਤਾਂ ਵੈਰ ਕਿਵੇਂ ਕੱਢ ਲਵੇਂ ਮੇਰੇ ਨਾਲ। ਅਸਲ 'ਚ ਤਾਂ ਇਹੀ ਹੁੰਦਾ, ਭਰਜਾਈਆਂ ਪਤਾ ਨਹੀਂ ਕਿਉਂ ਨਨਾਣਾਂ ਤੇ ਨਾ ਬਾਹਲਾ ਲੱਗਦੀਆਂ ਹੁੰਦੀਆਂ ਵੀ ਇਹ ਆ ਕਿਉਂ ਗਈਆਂ ਸਾਡੇ ਕੋਲ।
ਦੀਦੀ ਮੇਰੇ ਤਾਂ ਨਾ ਪੇਕੇ ਘਰੇ ਵੀ ਕੋਈ ਭਾਈ ਭੈਣ ਨਹੀਂ ਹੈਗਾ। ਜਦੋਂ ਤੁਸੀਂ ਇਸ ਘਰ ਚ ਆਏ ਸੀ ਨਾ, ਮੈਨੂੰ ਤਾਂ ਐ ਹੋ ਗਿਆ ਵੀ ਸ਼ਾਇਦ ਮੈਨੂੰ ਆਪਣੀ ਨਾ ਵੱਡੀ ਭੈਣ ਹੀ ਮਿਲ ਗਈ।
ਬਈ ਜੇ ਭੈਣ ਵਾਂਗੂ ਵਰਤੇਂਗੀ ਨਾ, ਭੈਣ ਸਮਝੇਗੀ ਤਾਂ ਮੈਂ ਭੈਣ ਬਣ ਕੇ ਵੀ ਰਹੂੰਗੀ, ਪਰ ਤੂੰ ਮੈਨੂੰ ਸਮਝਿਆ ਹੀ ਨਹੀਂ। ਕੱਲ ਦੀ ਆਈ ਆ, ਤੇਰੇ ਮੂੰਹ ਵੱਲ ਦੇਖੀ ਜਾਂਦੀ ਆ, ਨਾ ਕੋਈ ਚਾਹ ਸਵਾਦ ਦੀ, ਨਾ ਤੂੰ ਮੈਨੂੰ ਆਨਸਾਰ ਪਾਣੀ ਚੱਜ ਨਾਲ ਫੜਾਇਆ। ਘੰਟੇ ਬਾਅਦ ਆਈ ਤੂੰ ਮੇਰੇ ਕੋਲ ਪਾਣੀ ਲੈ ਕੇ।
ਡਰਾਮੇ ਕਰਦੀ ਐ।
ਦੀਦੀ ਮੈਨੂੰ ਪਤਾ ਹੀ ਨਹੀਂ ਸੀ ਜਦੋਂ ਤੁਸੀਂ ਆਏ ਹੋ। ਮੈਂ ਤਾਂ ਅੰਦਰ।
ਮੈਂ ਫੇਰ ਵੀ ਤਾਰੀਫਾਂ ਕਰੀ ਜਾਂਦੀ ਝੂਠੀਆਂ। ਭਰਾ ਅੱਗੇ ਵੀ ਮੈਂ ਕਹਿਤਾ, ਮੈਂ ਕਿਹਾ ਨਾ ਸੋਹਣੀ ਸੁਨੱਖੀ ਆ, ਸਿਆਣੀ ਆ, ਸਮਝਦਾਰ ਹੈ, ਬਈ ਕੁਛ ਬੋਲੀ ਨਾ ਇਹਨੂੰ। ਲੈ ਆਹ ਦੇਖ ਲਓ ਸਮਝਦਾਰ ਦੇ ਲੱਛਣ।
ਨੀ ਕਿਉਂ ਕੀਰਨੇ ਪਾਉਣ ਲੱਗ ਪਈ ਐ? ਆ ਦੇਖ ਲੈ, ਸੁਣਦੀ ਆ? ਜੇ ਕੁਛ ਮਾੜਾ ਜਿਹਾ ਕਹਿ ਦੋ, ਤੜਕੇ ਹੱਥ ਨੇ ਕੀਰਨੇ ਪਾਉਣ ਲੱਗ ਪੈਂਦੀ ਐ, ਜਿਵੇਂ ਕੋਈ ਮਰ ਗਿਆ।
ਹੁਣ ਤਾਂ ਸਿਰਫ ਹੁਣ ਤਾਂ ਸਿਰਫ ਤੇਰੀ ਧੀ ਆਈ ਆ, ਮੈਂ ਹੀ ਆਈ ਆਪਣੇ ਘਰੇ ਨਾ। ਕੋਈ ਕੱਲ ਨੂੰ ਰਿਸ਼ਤੇਦਾਰ ਆ ਜਾਊਗਾ, ਉਹਦੇ ਅੱਗੇ ਵੀ ਇਹੋ ਜਿਹਾ ਖਾਣ ਪਕਾਉਣ ਬਣਾ ਕੇ ਰੱਖ ਦੂਗੀ, ਨੱਕ ਵੜਾ ਦੂਗੀ ਤੇਰੀ।
ਹਏ, ਸ਼ੁਕਰ ਕਰ ਮੇਰਾ ਜਵਾਈ ਨਹੀਂ ਆਇਆ, ਜੇ ਮੇਰਾ ਜਵਾਈ ਆ ਜਾਂਦਾ ਮੇਰਾ ਤਾਂ ਬਾਲਾ ਜਲੂਸ ਨਿਕਲਦਾ।
ਜੇ ਤੇਰਾ ਜਵਾਈ ਆ ਜਾਂਦਾ ਨਾ, ਮੈਂ ਤਾਂ ਮੂੰਹੋਂ ਮੂੰਹ ਹੀ ਇਹਨੂੰ ਪਲੇਟ ਫੜਾਈ ਆ, ਫਿਰ ਤੇਰੀ ਪਲੇਟ ਤੇ ਕੌਲੀ ਆ ਉਹ ਗੇਟ 'ਚ ਮਿਲਦੇ ਤੈਨੂੰ।
ਉਹਦਾ ਤਾਂ ਸੁਭਾਅ ਵੀ ਬਾਲਾ ਹੀ ਕੱਬਾ।
ਅੱਜ ਤਾਂ ਘਰੇ ਕਾਹਦਾ ਰਹਿ ਗਏ, ਟਾਈਮ ਦੀ ਨਹੀਂ ਪਤਾ ਲੱਗਿਆ ਕਿੰਨਾ ਹੋ ਗਿਆ। ਕਿਰਨਾ ਲੈ ਰਸੋਈ 'ਚ ਖੜੀ ਐ। ਉਹ ਯਾਰ ਚਾਹ ਦੀ ਘੁੱਟ ਤਾਂ ਪਿਆ ਦੇ ਮੈਨੂੰ।
ਬਣਾ ਦਿੰਦੀ ਹਾਂ ਜੀ।
ਗੱਲ ਸੁਣ, ਆ ਰੋਈ ਕਾਹਤੋਂ ਜਾਨੀ ਆ ਤੂੰ? ਕੀ ਹੋਇਆ?
ਕੁਛ ਨਹੀਂ ਜੀ, ਬਸ ਪਿਆਜ਼ ਕੱਟਣ ਲੱਗੀ ਸੀ, ਉਹਦੇ ਕਰਕੇ ਅੱਖਾਂ 'ਚੋਂ ਹੰਝੂ ਆ ਗਏ।
ਹੂੰ। ਹੋ ਮੈਨੂੰ ਪਤਾ ਇਹ ਪਿਆਸ ਦੇ ਹੰਝੂ ਨੇ ਜਾਂ ਤੇਰੇ ਦੁੱਖ ਦੇ ਹੰਝੂ ਨੇ। ਗੱਲ ਦੱਸ ਮੈਨੂੰ, ਗੱਲ ਕੀ ਹੋਈ ਆ?
ਕੁਛ ਨਹੀਂ ਕਿਹਾ ਤਾਂ ਦਿੱਤਾ, ਕੋਈ ਗੱਲ ਨਹੀਂ ਹੈਗੀ।
ਤੈਨੂੰ ਕੀ ਲੱਗਦਾ ਤੂੰ ਗੱਲ ਲੁਕੋ ਲੇਂਗੀ ਤੇ ਮੈਂ ਸਮਝੂੰਗਾ ਵੀ ਹਾਂ ਕੋਈ ਗੱਲ ਨਹੀਂ ਹੈਗੀ? ਉਹ ਗੱਲ ਤਾਂ ਕੋਈ ਹੈਗੀ ਆ, ਤੇਰਾ ਚਿਹਰਾ ਦੱਸੀ ਜਾਂਦਾ ਯਾਰ ਮੈਨੂੰ। ਗੱਲ ਦੱਸ ਮੈਨੂੰ ਕਿਰਨਾ, ਗੱਲ ਕੀ ਆ?
ਗੱਲ ਕੀ ਹੋਣੀ ਆ ਜੀ, ਇਹ ਘਰ 'ਚ ਨਾ ਮੈਨੂੰ ਕੋਈ ਨਹੀਂ ਸਮਝਦਾ ਆਉਂਦਾ। ਦੀਦੀ ਐ ਸੀ, ਮੈਨੂੰ ਸੀ ਵੀ ਦੀਦੀ ਤਾਂ ਮੈਨੂੰ ਸਮਝਣਗੇ, ਪਰ ਉਹ ਵੀ ਪਤਾ ਨਹੀਂ ਮੰਮੀ ਵਾਂਗੂ ਹੀ ਬੋਲਦੇ ਨੇ ਮੈਨੂੰ।
ਦੀਦੀ? ਭੈਣ ਹੋਰਾਂ ਨੇ ਤੈਨੂੰ ਕੀ ਕਹਿਤਾ?
ਪਤਾ ਨਹੀਂ ਜੀ, ਕੱਲ੍ਹ ਦੇ ਲੱਗੇ ਪਏ ਨੇ ਤਾਨੇ ਦੇ ਦੇਣ। ਅੱਜ ਵੀ ਮੈਨੂੰ ਕਹਿੰਦੇ ਰੋਟੀ ਬਣਾ ਦੇ, ਚਲੋ ਮੈਂ ਰੋਟੀ ਬਣਾ ਕੇ ਲੈ ਗਈ, ਕਹਿੰਦੇ ਨੇ ਵਧੀਆ ਨਹੀਂ ਬਣਾਈ, ਆਹ ਵਾ, ਪਤਾ ਨਹੀਂ ਸੌ ਕੁਛ ਸੁਣਾ ਰਹੇ ਨੇ। ਮੈਨੂੰ ਐਂ ਦੱਸੋ ਜੀ, ਮੇਰੀ ਕੀ ਗਲਤੀ ਆ?
ਯਾਰ ਭੈਣ ਤਾਂ ਤੇਰੀ ਵਧੀਆ ਤਾਰੀਫ ਕਰਦੀ ਸੀਗੀ ਵੀ ਭਾਬੀ ਵਧੀਆ, ਪਰ ਮੇਰੀ ਪਿੱਠ ਪਿੱਛੇ ਤੈਨੂੰ ਇੰਨਾ ਮੰਦਾ ਚੰਗਾ ਬੋਲ ਰਹੇ ਨੇ। ਯਾਰ ਇਹ ਤਾਂ ਉਹਨਾਂ ਦੀ ਗਲਤ ਗੱਲ ਆ। ਚਲ ਤੂੰ ਗੱਲ ਕਰ, ਮੈਂ ਗੱਲ ਕਰਦਾ ਜਾ ਕੇ। ਤੂੰ
ਨਾ ਨਾ ਜੀ, ਤੁਸੀਂ ਨਾ ਕੋਈ ਗੱਲ ਕਰਿਓ। ਜੇ ਤੁਸੀਂ ਜਾ ਕੇ ਕੋਈ ਗੱਲ ਕਰੋਗੇ, ਬਾਅਦ 'ਚ ਫੇਰ ਮੈਂ ਬਦਨਾਮ ਹੋਊਂਗੀ, ਕਹਿਣਗੇ ਬਹੂ ਨੇ ਉਂਗਲ ਲਾ ਕੇ ਭੇਜਤੀ। ਮੰਮੀ ਤਾਂ ਹੁਣੀ ਨਹੀਂ ਮਾਨ ਹੈਗੇ, ਉਹ ਤਾਂ ਪਹਿਲੇ ਹੀ ਕਹਿੰਦੇ ਨੇ ਵੀ ਆਪਦੀ ਜਨਾਨੀ ਮਗਰ ਲੱਗਿਆ। ਮੈਨੂੰ ਐਂ ਦੱਸੋ, ਮੈਂ ਤੁਹਾਨੂੰ ਕਦੇ ਕਿਹਾ ਵੀ ਤੁਸੀਂ ਮੰਮੀ ਨੂੰ ਮਾੜਾ ਚੰਗਾ ਬੋਲੋ?
ਓਏ ਮੈਂ ਮੰਨਦਾ ਤੇ ਨਹੀਂ ਕਿਹਾ, ਉਹ ਮਗਰ ਲੱਗੂਗਾ ਨਹੀਂ ਤਾਂ ਫਿਰ ਹੋਰ ਕਿਹਦੇ ਲੱਗੂਗਾ? ਭਲਾ ਜੇ ਤੈਨੂੰ ਤੇਰੇ ਤੇ ਕੋਈ ਤਕਲੀਫ ਆਊਗੀ, ਉਹ ਦੁੱਖ ਮੈਨੂੰ ਵੀ ਤਾਂ ਨਾਲ ਹੋਊਗਾ ਨਾ। ਆਹ ਦੇਖ ਲੈ, ਦੋਨਾਂ ਰਲ ਕੇ ਤੇਰਾ ਕੀ ਹਾਲ ਕਰਿਆ। ਇੱਥੇ ਕੱਲੀ ਖੜੀ ਰਸੋਈ ਚ ਰੋਈ ਜਾਂਦੀ ਆ। ਮੈਂ ਅੰਦਰ ਆਰਾਮ ਨਾਲ ਸੁੱਤਾ ਪਿਆ, ਮੈਨੂੰ ਤਾਂ ਐ ਸੀਗਾ ਆਨੰਦ ਭਰਜਾਈ ਇਕੱਠੀਆਂ ਹੋ ਕੇ ਕੰਮ ਕਰਦੀਆਂ ਹੋਣਗੀਆਂ, ਗੱਲਾਂ ਕਰਦੀਆਂ ਹੋਣਗੀਆਂ, ਪਰ ਮੈਨੂੰ ਕੀ ਪਤਾ ਉਹਨਾਂ ਦੋਨਾਂ ਨੇ ਰਲ ਕੇ ਤੇਰੇ ਤੇ ਪ੍ਰੈਸ਼ਰ ਪਾ ਰੱਖਿਆ ਤੇ ਇੱਥੇ ਰਵਾਈ ਜਾਂਦੀਆਂ ਨੇ ਤੈਨੂੰ।
ਕੰਮ ਦੀ ਕੋਈ ਗੱਲ ਨਹੀਂ ਹੈਗੀ ਜੀ, ਕੰਮ ਤਾਂ ਚਾਹੇ ਤੁਸੀਂ ਮੈਨੂੰ ਸਾਰਾ ਦਿਨ ਰਾਤ ਕਰਵਾ ਲਓ, ਪਰ ਜਿਹੜੇ ਮਿਹਣੇ ਮਾਰਦੇ ਨੇ ਨਾ ਇਹ, ਉਹ ਮੈਨੂੰ ਸੂਲਾਂ ਵਾਂਗ ਚੁੱਭਦੇ ਨੇ। ਉਹਨਾਂ ਦਾ ਕੀ ਕਰਾਂ ਮੈਂ?
ਚੱਲ ਕੋਈ ਨਾ ਯਾਰ, ਹੁਣ ਦੋ ਦਿਨ ਭੈਣ ਉਰੇ ਰਹਿਣਾ ਹੀ ਆ, ਕਹੂਗੀ ਮੈਨੂੰ ਜਰਦੀ ਨਹੀਂ ਹੈਗੇ ਇਹ ਦੋਏ ਜਾਣੇ। ਹੁਣ ਉਹਨੂੰ ਮੈਂ ਕੀ ਕਹਿ ਸਕਦਾ? ਦੋ ਦਿਨ ਆਈ ਆ, ਆਪ ਹੀ ਵਗ ਜੂਗੀ।
ਕੁਛ ਕਿਉਂ ਵੀ ਨਾ ਤੁਸੀਂ, ਕੋਈ ਗੱਲ ਨਹੀਂ।
ਹਮ, ਮੈਂ ਕੁਝ ਨਹੀਂ ਕਹਿੰਦਾ। ਚੱਲ ਮੇਰੀ ਗੱਲ ਸੁਣ, ਆ ਦੋ ਘੁੱਟੇ ਮੇਰੇ ਵਾਸਤੇ ਚਾਹ ਦੇ ਬਣਾ ਲਿਆ। ਆ ਕੰਮ ਕੁਮ ਜੇ ਛੱਡ ਦੇ ਪਰਾਂ, ਆਪੇ ਕਰ ਲੈਣਗੇ ਉਹ। ਚਾਹ ਨਾਲੇ ਆਪਦੀ ਬਣਾ ਲਿਆ, ਨਾਲੇ ਮੇਰੀ ਬਣਾ ਲਿਆ, ਕਮਰੇ 'ਚ ਆ ਜੀ।
ਆਉਂਦੀ ਹਾਂ ਜੀ।
ਅੱਛਾ, ਦੇਖ ਲੈ, ਬਾਵੇ ਦੇ ਕੰਨ ਭਰਦੀ ਐ। ਇਹ ਮੁੰਡੇ ਦਾ ਵੀ ਪਤਾ ਨਹੀਂ ਲੱਗਦਾ, ਕਦੀ ਉਹਦਾ ਚਮਚਾ ਬਣ ਜਾਂਦਾ, ਕਦੀ ਸਾਡਾ। ਬਾਲਾ ਹੀ ਦੋਗਲਾ ਆ, ਉਹਦੇ ਮੂੰਹ ਤੇ ਉਹਦਾ ਤੇ ਸਾਡੇ ਮੂੰਹ ਤੇ ਸਾਡਾ।
ਗੱਲ ਤਾਂ ਫਿਰ ਇਹਦੇ ਨਾਲ ਵੀ ਹੁਣ ਕਰਨੀ ਹੀ ਪੈਣੀ ਆ।
ਨੀ ਤੂੰ ਵੀ ਤਾਂ ਦੋਗਲੀ ਆ, ਤੂੰ ਵੀ ਉਹਦੇ ਮੂੰਹ ਤੇ ਉਹਦੀ, ਮੇਰੇ ਮੂੰਹ ਤੇ ਮੇਰੀ। ਮੇਰਾ ਤਾਂ ਸਾਥ ਤੁਸੀਂ ਦੋਨੋਂ ਹੀ ਨਹੀਂ ਦੇ ਰਹੇ।
ਚਲ ਆ ਜਾ ਕਰੀਏ, ਫਿਰ ਉਹਨੇ ਕੰਮ ਤੇ ਵਗ ਜਾਣਾ।
ਕਿਨਾ
ਵੇ ਮੁੰਡਿਆ, ਨਾ ਮੈਨੂੰ ਤੇਰਾ ਹੀ ਨਹੀਂ ਪਤਾ ਲੱਗਦਾ, ਉਹਦੇ ਮੂੰਹ ਤੇ ਉਹਦਾ, ਮੇਰੇ ਮੂੰਹ ਤੇ ਮੇਰਾ। ਨਾ ਕੀ ਉਹਨਾਂ ਮਿੱਠੀਆਂ ਮਿੱਠੀਆਂ ਗੱਲਾਂ ਕਰਦਾ ਸੀ ਤੈਨੂੰ? ਕੀ ਪੱਟੀਆਂ ਪੜਾਉਂਦੀ ਸੀ ਉਹ ਮੇਰੇ ਵਿਰੁੱਧ?
ਬੜਾ ਦਲ ਬਦਲੂ ਹੋਇਆ ਪਿਆ।
ਉਹ ਤੁਹਾਡੇ ਦੋਨਾਂ ਦੇ ਕੰਨ ਮੇਰੇ ਮੋਢੇ ਤੇ ਹੀ ਰਹਿੰਦੇ ਨੇ ਵੀ ਕੀ ਉਹਦੇ ਨਾਲ ਗੱਲ ਕਰਦਾ, ਕਿਵੇਂ ਕਰਦਾ। ਮਿੰਟ 'ਚ ਤੁਹਾਡੇ ਲਈ ਖਬਰ ਆ ਜਾਂਦੀ ਆ, ਉਹਦੀ ਮੇਰੇ ਸਿਰ ਤੇ ਚੜ ਕੇ ਆ ਜਾਂਦੀ ਆ ਮਾਂ ਤੂੰ ਤਾਂ।
ਅਸੀਂ ਨਾਲੇ ਖੜੀਆਂ ਸੀ ਰੂਮ ਦੇ, ਲੱਗਾ ਆ ਗੱਲਾਂ ਕਰਨ। ਨਾ ਮਾੜੀ ਮੋਟੀ ਸ਼ਰਮ ਹੈਗੀ ਕਿ ਨਹੀਂ? ਇੰਨਾ ਤੂੰ ਦਲ ਬਦਲੂ ਨਿਕਲੂਗਾ ਮੈਂ ਤਾਂ ਸੋਚਿਆ ਵੀ ਨਹੀਂ ਸੀ।
ਉਹ ਦਲ ਬਦਲ ਵਾਲੀ 'ਚ ਕੀ ਗੱਲ ਆ ਮਾਂ? ਮੇਰੀ ਗੱਲ ਸੁਣ, ਉਹ ਤੁਸੀਂ ਤਾਂ ਦੋਏ ਨੂੰ ਭੱਜ ਭੱਜ ਪਈ ਜਾਂਦੀ ਹੋ। ਜੇ ਮੈਂ ਵੀ ਉਹਨੂੰ ਐ ਭੱਜ ਕੇ ਪੈਣ ਲੱਗ ਗਿਆ, ਉਹ ਤਾਂ ਇੱਥੇ ਰਹਿ ਕੌਣ ਗਿਆ? ਉਹ ਦੁੱਖ ਸੁੱਖ ਕਿਹਦੇ ਨਾਲ ਕਰੂਗੀ? ਤੂੰ ਆਪ ਦੱਸ ਭਲਾ।
ਲੈ ਦੇਖ ਲਾ ਮਾਂ, ਤੇਰਾ ਲਾਡਲਾ ਤਾਂ ਦੁੱਖ ਸੁੱਖ ਕਰਦਾ ਵਿਚਾਰੀ ਨਾਲ।
ਓਏ ਓਹੋ, ਉਹ ਭੈਣ ਮੇਰੀ ਐ, ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀਗਾ ਵੀ ਉਹਦੇ ਨਾਲ ਤੱਤਾ ਚੱਲੂਗਾ ਤਾਂ ਕੰਮ ਵਿਗੜ ਸਕਦਾ ਹੈ।
ਵੇਖ ਬਈ, ਬਾਹਲੀਆਂ ਤਾਂ ਮੈਨੂੰ ਗੱਲਾਂ ਆਉਂਦੀਆਂ ਨਹੀਂ, ਮੇਰੇ ਕੋਲ ਤਾਂ ਸਾਫ਼ ਗੱਲ ਹੈ। ਜੇ ਤਾਂ ਭਾਈ ਪੈਸਾ ਪੂਸਾ ਇਹਨਾਂ ਤੋਂ ਲੈਣਾ ਤਾਂ ਸਿਰਫ ਤੈਨੂੰ ਛੇ ਮਹੀਨੇ ਦਿੱਤੇ ਆ, ਆਪਦਾ ਬਟੋਰ ਇਹਨਾਂ ਤੋਂ ਪੈਸਾ ਧੇਲਾ ਤੇ ਇਹਨੂੰ ਕੱਢ ਇਸ ਕਰੋ, ਤਲਾਕ ਤਲੂਕ ਲੈ ਲੈ ਤੇ ਹੋਰ ਵਿਆਹ ਕਰ ਦਾਂਗੇ ਤੇਰਾ। ਨਹੀਂ ਐਵੇਂ ਆ ਲੇਲੇ ਪੇਪੇ ਜੇ ਕਰਨ ਦੀ ਲੋੜ ਨਹੀਂ ਹੈਗੀ, ਠੀਕ ਆ ਨਾ? ਲੇਲੇ ਪੇਪਿਆਂ ਦੇ ਚੱਕਰ 'ਚ ਤੇਰੇ ਸਿਰ ਚੜ ਕੇ ਬੈਠ ਜੂਗੀ, ਜਦੋਂ ਸਿਰ ਚੜ ਕੇ ਨੱਚੀ ਨਾ ਤੈਨੂੰ ਪਤਾ ਉਦੋਂ ਲੱਗਣਾ।
ਹੌਲੀ ਬੋਲ, ਸੁਣਦੀ ਨਾ ਹੋਵੇ।
ਉਹ ਚਾਹ ਬਣਾਉਂਦੀ ਐ, ਕਿਹਦੇ ਨੇ ਸੁਣ ਦੇਗੀ? ਮੇਰੀ ਗੱਲ ਸੁਣ, ਉਹ ਆਂਡੇ ਦੇ ਨਾਲ ਹੀ ਮੁਰਗੀ ਐ। ਉਹ ਜੇ ਉਹਨੂੰ ਇੱਕਦਮ ਹਲਾਲ ਕਰ ਦਾਂਗੇ, ਵੱਢਤੀ ਉਹ ਵਿਚਾਰੀ, ਫਿਰ ਤਾਂ ਆਪਣੇ ਪੱਲੇ ਕੁਝ ਵੀ ਨਹੀਂ ਪੈਣਾ। ਕਿੱਥੇ ਆਪਾਂ ਨੂੰ ਐ ਵੀ ਸਹਿਜ ਮਤੇ ਨਾਲ ਚੱਲਾਂਗੇ ਤਾਂ ਸਾਰਾ ਕੁਝ ਆਪਣੇ ਹੱਥ 'ਚ ਆ ਜਾਊਗਾ।
ਦੇਖ, ਜੇ ਤਾਂ ਤੂੰ ਸੱਚੀ ਮੇਰੇ ਵੱਲ ਆ, ਹਾਂ ਵੀ ਤੈਨੂੰ ਵੀ ਲਾਲਚ ਆ ਪੈਸੇ ਦਾ ਮੇਰੇ ਵਾਂਗੂ, ਆਪਣੇ ਆਪਾਂ ਘਰ ਦਾ ਕੁਝ ਬਣਾਉਣਾ ਆ, ਫੇਰ ਤਾਂ ਗੱਲ ਠੀਕ ਹੈ। ਜੇ ਤੂੰ ਸੱਚੀਓ ਰਨ ਦਾ ਗੁਲਾਮ ਬਣੀ ਬੈਠਾ ਨਾ, ਫੇਰ ਮੇਰੇ ਤੋਂ ਬੁਰਾ ਕੋਈ ਨਹੀਂ।
ਉਹ ਮਾਂ, ਕਿਸੇ ਦਾ ਗੁਲਾਮ ਨਹੀਂ ਹੈਗਾ ਮੈਂ।
ਮੇਰੀ ਗੱਲ ਸੁਣ, ਪੈਸੇ ਆਪਣੇ ਹੱਥ 'ਚ ਆ ਜਾਣ ਤੇ ਇਹ ਤੋਂ ਬਾਅਦ 'ਚ ਨਾ ਇਹਦੇ ਮਾਰ ਕੇ ਠੁੱਡਿਆਂ ਨੂੰ ਮਾਰਾਂਗੇ ਘਰੋਂ ਬਾਹਰ, ਤੇ ਆਪਾਂ ਮੇਰਾ ਦੂਜਾ ਵਿਆਹ ਕਰ ਦੇਂਗੀ ਫਿਰ ਤੂੰ ਹੈ।
ਦੂਜਾ ਵਿਆਹ ਤਾਂ ਕਰਾਂਗੇ ਜੇ ਪੱਲੇ ਕੁਛ ਹੋਊਗਾ। ਪਹਿਲਾਂ ਇਹਦੇ ਗਲ ਨੂੰ ਹੱਥ ਤਾਂ ਪਾ, ਕੁਛ ਪੱਲੇ ਤਾਂ ਪਵੇ।
ਪਊਗਾ ਮਾਂ ਪਊਗਾ। ਹੁਣ ਮੇਰੀ ਗੱਲ ਸੁਣ, ਉਹ ਚਾਹ ਲੈ ਕੇ ਆਉਂਦੀ ਹੋਣੀ, ਉਹ ਕਹੂਗੀ ਪਤਾ ਨਹੀਂ ਮਾਂ ਤੇ ਭੈਣ ਉਹਦੀਆਂ ਉਹਨੂੰ ਕੀ ਪੱਟੀਆਂ ਪੜਾਈ ਜਾਂਦੀਆਂ ਨੇ। ਤੁਸੀਂ ਵਗ ਜਾਓ ਭਰਾ।
ਦੇਖਾਂ ਸਾਡੇ ਤੋਂ ਜ਼ਿਆਦਾ ਸਿਆਣਾ। ਆ ਜਾ ਮੈਂ ਚੱਲੀਏ।
ਇਹ ਸਾਰੇ
ਜਿਹੜੀ ਗੱਲ ਮੈਂ ਕਹੀ ਆ ਜਦੋਂ ਯਾਦ ਰੱਖੀ।
ਉਹ ਯਾਦ ਆ ਮਾਂ, ਨਾਲੇ ਸਾਰੇ ਚਰਿੱਤਰ ਤਾਂ ਤੇਥੋਂ ਸਿੱਖੇ ਹੋਏ ਮੈਂ ਹੈਂ।
ਗੱਲਾਂ ਮਾਰੀ ਜਾਂਦਾ। ਚੱਲ ਮੈਨੂੰ ਤਾਂ ਭਰਾਵੋ ਮੇਰਾ ਦਿਲ ਤਹਾਂ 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 ਵੇ ਆਹ ਕੀ ਗੱਲ ਹੋ ਗਈ। ਚੱਲ ਹੁਣ ਮੈਨੂੰ ਸਾਰੀ ਗੱਲ ਦਾ ਪਤਾ ਲੱਗ ਗਿਆ ਨਾ, ਠੀਕ ਹੈ।
ਮਾਂ ਵੀ ਨਾ ਤੱਤੀ ਹੋਈ ਰਹਿੰਦੀ ਹੈ ਵੀ ਫੱਟ ਦੇਣੀ ਉਹਨੂੰ ਗੋਡਿਆਂ ਥੱਲੇ ਧਰ ਲਾ। ਉਹ ਇਹਨੂੰ ਕੀ ਪਤਾ ਵੀ ਸਹਿਜ ਮਤੇ ਨਾਲ ਚੱਲੀਦਾ ਹੁੰਦਾ।
ਮੰਮੀ ਜੀ, ਚਾਹ ਪੀ ਲਓ ਤੁਸੀਂ।
ਅੱਗੇ ਖਵਾ ਕੇ ਤਾਂ ਰੰਗ ਲਾ ਤੇ ਹੁਣ ਚਾਹ ਪਿਆ ਕੇ ਰੰਗ ਲਾ ਦੇ। ਉਹ ਜੀ ਚਾਹ ਬਣਾਈ ਹੋਊਗੀ। ਜਾ ਵਗ ਜਾ ਵਗ ਜਾ, ਦੋਨੇ ਪੀ ਲੋ, ਵਗ ਜਾ।
ਬਹਿ ਜਾ। ਪੀਤੀਆਂ ਇਹਦੀਆਂ ਚਾਹਾਂ ਤੇ ਨਾਲੇ ਖਾਧੀਆਂ ਇਹ ਰੋਟੀਆਂ।
ਪਤਾ ਨਹੀਂ ਕੀ ਥੁੜਿਆ ਪਿਆ ਸੀ ਇਹਦੇ ਬਿਨਾਂ, ਮੈਨੂੰ ਤਾਂ ਤੇਰੀ ਨਹੀਂ ਸਮਝ ਆਉਂਦੀ ਕੀ ਦੇਖਿਆ ਸੀਗਾ।
ਹੋਰ ਤੈਨੂੰ ਦੱਸਿਆ ਸੀ ਵੀ ਮੇਰੀ ਤਾਂ ਜ਼ਬਾਨ ਨੂੰ ਅੱਗ ਲੱਗ ਗਈ ਸੀ। ਜਿਹੜਾ
ਪਤਾ ਨਹੀਂ ਉਹ ਇੱਕ ਕਿਲੜਾ ਦੇਖ ਕੇ ਹੀ ਉੱਥੇ ਹੀ ਲਾਲਾ ਸਿੱਟ ਲਈਆਂ ਦੋਨਾਂ ਮਾਂ ਪੁੱਤਾਂ ਨੇ। ਅੱਧ ਹੋਈ ਪਈ ਆ ਤੁਹਾਡੇ ਵਾਲੀ। ਚੱਲ ਬਾਕੀ ਗੱਲਾਂ ਛੱਡ ਮਾਂ, ਤੂੰ ਕਹਿੰਦੀ ਆ ਵੀ ਤੇਰੀ ਨੂੰਹ ਅਗਲੇ ਨੇ ਪੀਲੀ ਕਰਕੇ ਭੇਜੀ ਆ ਸਿਆਉਣੇ ਨਾਲ। ਲੈ ਫਿਰ ਮਾਰ ਮਾੜੀ ਜਿਹੀ ਆਵਾਜ਼ ਉਹਨੂੰ, ਚਾਹ ਤਾਂ ਬਾਅਦ ਚ ਵੀ ਪੀ ਲੂਗੀ। ਉਹਨੇ ਕਿਹਾ ਮਾੜੀ ਜੀ ਮੇਰੀ ਵੀ ਨਿਗਾਹ ਪਵਾ ਦੇਵੇ ਆਪਦੇ ਸੈੱਟ ਤੇ ਵੀ ਕਿਹੋ ਜਿਹਾ ਲੈ ਕੇ ਆਈ ਆ।
ਕਿਰਨਾ ਕੁੜੇ ਕਿਰਨਾ
ਹਾਂਜੀ ਮੰਮੀ ਜੀ।
ਕਿਰਨਾ ਦਾ ਫਿਰ ਨਾ ਲੇਟ ਨਾ ਆਇਆ।
ਹਾਂ, ਹਾਂਜੀ ਮੰਮੀ ਜੀ।
ਗੱਲ ਸੁਣ ਇੱਧਰ ਆ ਕੇ।
ਭਾਬੀ ਗੁੱਸੇ ਗਿਲੇ ਚੱਲ ਛੱਡ, ਤੂੰ ਦਾਲ ਚ ਨੂਨ ਜ਼ਿਆਦਾ ਪਾਤਾ, ਮੈਂ ਤੈਨੂੰ ਬੋਲ ਗਈ ਹਨਾ। ਤੇ ਆ ਚਾਹ ਪਿੱਛੇ ਹੁਣ ਮੈਂ ਤੈਨੂੰ ਤਾਂ ਬੋਲੀ ਵੀ ਜਦੋਂ ਰੋਟੀ ਪਾਣੀ ਨਹੀਂ ਖਾਦਾ ਤੂੰ ਸਿੱਧੀ ਚਾਹ ਪੁੱਛ ਲਈ। ਉਹ ਸਾਰੀਆਂ ਗੱਲਾਂ ਸਾਈਡ ਕਰ, ਮੈਂ ਤਾਂ ਐਂ ਕਹਿੰਦੀ ਸੀ ਮੰਮੀ ਨੂੰ ਵੀ ਇਹੀ ਕਹਿ ਕੇ ਹਟੀ ਆਂ, ਜਿਹੜੇ ਤੇਰੇ ਪੇਕਿਆਂ ਨੇ ਤੈਨੂੰ ਗਹਿਣਾ ਗੱਟਾ ਕੋਈ ਪਾਇਆ ਹੈ, ਮੇਰੀ ਮਾੜੀ ਜਿਹੀ ਨਿਗਾਹ ਤਾਂ ਪਵਾ ਦੇ ਉਹਨਾਂ ਤੇ ਵੀ ਕਿਹੋ ਜਿਹਾ ਸਿਆਉਣਾ ਦਿੱਤਾ ਤੇਰੇ ਪੇਕਿਆਂ ਨੇ ਤੈਨੂੰ।
ਅਮ, ਦੀਦੀ ਉਹ ਤਾਂ ਬੈੱਡ 'ਚ ਪਏ ਨੇ।
ਲੈ ਬੈੱਡ 'ਚ ਹੀ ਪਏ ਆ, ਉਹ ਕਿਹੜਾ ਪੇਟੀ 'ਚ ਪਏ ਵੀ ਸੱਤ ਜਿੰਦੇ ਲਾ ਕੇ ਰੱਖਤਾ, ਬੈੱਡ 'ਚੋਂ ਕੱਢ ਲਾ।
ਦਿਖਾ ਦੇ, ਮੇਰੀ ਧੀ ਕਹਿੰਦੀ ਆ ਤੈਨੂੰ।
ਨਾਲੇ ਹੁਣ ਤਾਂ ਵੀਰਾ ਘਰੇ ਐ, ਉਹਨੂੰ ਲਾਲਾ ਨਾਲ ਜਾਂ ਕੱਢ ਲਿਆ, ਮੈਂ ਵੇਖ ਲਾਂ।
ਲਿਆਉਣੀ ਆ ਦੀਦੀ।
ਹੋਰ ਫਿਰ ਮੈਂ ਵੀ ਆਪਦੇ ਸਰੀਕਾ ਕਬੀਲੇ 'ਚ ਜਾ ਕੇ ਦੱਸਣਾ ਹੈ ਵੀ ਸਾਡੀ ਨੂੰ ਇੰਨਾ ਸਿਆਉਣਾ ਲੈ ਕੇ ਆਈ ਆ ਭਾਈ।
ਕੋਈ ਗੱਲ ਨਹੀਂ ਦੀਦੀ, ਕੱਢ ਲੈਂਦੇ ਹਾਂ।
ਹਾਂ ਜਾ ਲੈ ਆ ਮਾੜਾ ਜਿਹਾ।
ਦਿਲ ਤਾਂ ਦੇਖੇ ਤਾਂ ਕਿੱਦਾਂ ਘਟਦਾ, ਅੱਖੇ ਬੈੱਡ 'ਚ ਪਏ ਆ ਨਾ, ਖੂਹ 'ਚ ਤਾਂ ਨਹੀਂ ਪਏ ਜਿਹੜੇ ਕੱਢੇ ਨਹੀਂ ਜਾਣੇ, ਬੈੱਡ 'ਚ ਹੀ ਪਏ ਆ।
ਕਢਾ ਕੇ ਹਟਾਊ।
ਕੋਈ ਨਹੀਂ, ਦੇਖ ਲੈਨੇ ਆ, ਲੈ ਕੇ ਆਉਂਗੀ। ਲੈ ਆ ਕਿ ਬੈੱਡ ਨੇ ਫੜ ਲਿਆ?
ਇੱਕ ਤਾਂ ਤੇਰਾ ਲਾਡਲਾ, ਇੰਨੀ ਚਮਚਾਗਿਰੀ ਵੀ ਨਾ ਚੰਗੀ ਨਹੀਂ ਹੁੰਦੀ ਜਿੰਨੀ ਉਹ ਕਰਦਾ ਫਿਰਦਾ। ਇੱਕ ਪੈਸਿਆਂ ਬ- ਪੈਸਿਆਂ ਬਦਲੇ ਪੈ- ਪੈਸੇ ਪੈਸੇ ਕਰਦੇ ਨੇ। ਮੈਂ ਅੱਗੇ ਵੀ ਉਹਨੂੰ ਕਹਿ ਕੇ ਆਈ ਆ ਵੀ ਤੁਹਾਡੇ ਸਿਰ 'ਚ ਗਲੀਆਂ ਕਰੂਗੀ।
ਕੁੜੇ ਕਰਨਾ।
ਉਹ ਲੱਭੀ ਕੀ ਜਾਨੀ ਇੱਥੋਂ ਯਾਰ? ਮੈਨੂੰ ਕਹਿੰਦੀ ਪਰਾਂ ਹੋ ਜਾ ਕੇ, ਮੈਂ ਲਵਾ ਦਿੰਨਾ। ਉਹ ਪਹਿਲਾਂ ਚਾਹ ਦੀ ਘੁੱਟ ਤਾਂ ਪੀ ਲਾ।
ਚਾਹ ਤਾਂ ਜੀ ਬਾਅਦ ਚੋਂ ਹੀ ਪੀਊਂਗੀ, ਮੰਮੀ ਆਵਾਜ਼ਾਂ ਮਾਰੀ ਜਾਂਦੇ ਨੇ। ਮੈਂ ਗਹਿਣੇ ਤੇ ਦੇਣੇ ਸੀ ਉਹਨਾਂ ਨੂੰ, ਉਹਨਾਂ ਨੇ ਦੇਖਣੇ ਨੇ।
ਗਹਿਣੇ?
ਹਾਂ, ਉਹ ਦੀਦੀ ਕਹਿੰਦੇ ਨੇ ਮੈਂ ਦੇਖਣੇ ਨੇ ਤੇਰੇ ਗਹਿਣੇ, ਮੈਨੂੰ ਜਾਣ ਦਿਓ, ਬਾਕੀ ਗੱਲ ਆਪਾਂ ਬਾਅਦ ਚੋਂ ਕਰਦੇ, ਚਾਹ ਮੈਂ ਬਾਅਦ ਚੋਂ ਪੀ ਲੂੰਗੀ।
ਚੱਲ ਹੁਣ ਇਹਨਾਂ ਨੇ ਕੀ ਸਕੀਮ ਲਾਤੀ ਮਾਂ ਧੀਆਂ ਨੇ, ਹੁਣ ਤਾਂ ਜ਼ਮੀਨ ਜੀ ਹੱਥੋਂ ਨਾ ਖਜਾ ਦੇਣੇ ਮੇਰੇ, ਹੁਣ ਗਹਿਣਿਆਂ ਤੇ ਪੈ ਗਈਆਂ। ਚਾਹ ਜੀ ਫੇਰ ਹੀ ਪੀਊਂਗਾ।
ਨੀ ਆ ਜਾ।
ਆ ਗਈ ਮੰਮੀ ਜੀ, ਉਹ ਨੀਚੇ ਪਏ ਸੀਗੇ ਕੱਪੜਿਆਂ ਦੇ, ਤਾਂ ਲੱਭਣ 'ਚ ਟਾਈਮ ਲੱਗ ਗਿਆ।
ਮੈਂ ਕਹਾ ਖਰੇ ਖੂਹ 'ਚ ਸੁੱਟਤੀਆਂ।
ਆ ਲਓ ਦੀਦੀ।
ਮੈਂ ਵੀ ਦੇਖਾਂ, ਮੰਮੀ ਤਾਂ ਤਾਰੀਫਾਂ ਕਰਦੀ ਨੀ ਥੱਕਦੀ। ਵਾਹ ਕੁੜੇ ਵਾਹ, ਇਹ ਤਾਂ ਕਾਫੀ ਮਹਿੰਗਾ ਲੱਗਦਾ ਹਨਾ। ਕਿੰਨੇ ਕੁ ਦਾ ਬਣਿਆ ਸੀ ਭਲਾ ਭਾਬੀ?
ਪਤਾ ਨਹੀਂ ਦੀਦੀ, ਇਹ ਮੇਰੇ ਦਾਦੀ ਦਾ ਸੈੱਟ ਸੀਗਾ, ਦਾਦੀ ਨੇ ਮੰਮੀ ਨੂੰ ਦਿੱਤਾ, ਮੰਮੀ ਦੇ ਜਾਣ ਤੋਂ ਬਾਅਦ ਬਾਪੂ ਨੇ ਸਾਂਭ ਲਿਆ ਸੀ ਵੀ ਮੈਨੂੰ ਪਾਣਗੇ ਉਹ, ਬਸ ਆ ਹੁਣ ਮੇਰੇ ਕੋਲੇ ਆ ਗਿਆ।
ਅੱਛਾ।
ਮੰਨੇ, ਇਹ ਤਾਂ ਤੇਰੀ ਭਾਬੀ ਦਾ ਸੈੱਟ ਆ, ਤੈਂ ਕੀ ਕਰਨਾ ਇਹ? ਤੂੰ ਕਾਹਤੋਂ ਪਾਈ ਜਾਨੀ ਹੈ ਗੱਲ 'ਚ?
ਓਹੋ, ਮੈਂ ਇੱਕ ਤਾਂ ਕੀ ਕਰ, ਮੰਮੀ ਦੇਖੀ ਸੋਹਣਾ ਲੱਗਦਾ,
ਬਹੁਤ ਸੋਹਣਾ ਮੇਰੀ ਧੀਏ।
ਸੋਹਣਾ ਲੱਗਦਾ ਵੀਰੇ।
ਹਾਂ ਹਾਂ ਭੈਣੇ, ਲੱਗਦਾ ਸੋਹਣਾ, ਪਰ ਮੈਂ ਦੱਸ ਤਾਂ ਦੇ ਨਾ ਤੈਂ ਕਰਨਾ ਕੀ ਹੈ ਇਹ?
ਆ ਇਹਨੂੰ ਵੱਟ ਮੰਮੀ ਆ ਟਿੱਕਾ ਦੇ ਦੇ ਲਾ ਕੇ ਵੇਖਾਂ।
ਲੈ।
ਹਾਏ ਹਾਏ,
ਮੰਮੀ ਗੱਲ ਕੀ ਹੈ, ਗੱਲ ਤਾਂ ਦੱਸ ਦੋ ਮੈਨੂੰ।
ਇਹ ਆ ਦੇਖੀ
ਗੱਲ ਕੀ ਆ, ਗਹਿਣੇ ਦੇਖ ਰਹੀ ਆ ਤੇਰੇ ਸਹੁਰਿਆਂ ਦੇ ਦਿੱਤੇ ਹੋਏ।
ਸਿੱਧਾ
ਹਾਂ।
ਸੋਹਣਾ ਲੱਗ ਰਿਹਾ ਦੀਦੀ ਬਹੁਤ ਤੁਹਾਡੇ, ਮੈਨੂੰ ਲੱਗਦਾ ਮੇਰੇ ਨਾਲੋਂ ਤੁਹਾਡੇ ਜ਼ਿਆਦਾ ਜੱਚ ਰਿਹਾ ਇਹ।
ਲੈ।
ਜੱਜ ਤਾਂ ਰਿਹਾ, ਪਰ ਗਹਿਣੇ ਤਾਂ ਤੇਰੇ ਨੇ।
ਨਹੀਂ ਹਟ ਜਾ, ਖਾ ਤਾਂ ਨਹੀਂ ਚੱਲੀ ਗਹਿਣਿਆਂ ਨੂੰ।
ਬਸ ਉਹੀ ਇਹਦਾ ਪੁੱਤ ਸ਼ਰੀਕੇ ਚ ਦਿਓਰ ਲੱਗਦਾ, ਉਹਦਾ ਵਿਆਹ ਆ ਤੇ ਇਹ ਕਹਿੰਦੀ ਮੈਂ ਦਸ ਕੁ ਦਿਨ ਰੱਖਣਾ ਸੈੱਟ ਪਾਉਣ ਵਾਸਤੇ।
ਹਾਂ ਭਾਬੀ, ਤਾਂ ਹੀ ਲਾ ਪਾ ਕੇ ਵੇਖਦੀ ਸੀਗੀ ਤੇ ਮੈਂ ਨਾ ਲੈ ਕੇ ਜਾਊਂਗੀ। ਚੰਗਾ।
ਦਸ ਕੁ ਦਿਨਾਂ ਦੀ ਗੱਲ ਹੈ।
ਪਰ ਦੀਦੀ ਗੁੱਸਾ ਨਾ ਕਰਿਓ, ਇਹ ਵਾਲਾ ਸੈੱਟ ਨਹੀਂ ਮੈਂ ਦੇ ਸਕਦੀ।
ਦੇ ਨਹੀਂ ਸਕਦੀ ਕਿਉਂ? ਮੇਰੀ ਧੀ ਨੇ ਕੀ ਖਾ ਲੈਣਾ ਤੇਰਾ ਸੈੱਟ?
ਮ- ਮੰਮੀ ਜੀ ਉਹ ਗੱਲ ਨਹੀਂ ਹੈਗੀ, ਕੋਈ ਚੀਜ਼ ਨਾਲ ਨਾ ਜਜ਼ਬਾਤ ਇਹਦੇ ਜੁੜੇ ਹੁੰਦੇ ਨੇ, ਮੈਂ ਇਹਨੂੰ ਆਪਦੇ ਤੋਂ ਦੂਰ ਨਹੀਂ ਕਰਨਾ ਚਾਹੁੰਦੀ।
ਲੈ ਦੂਰ ਦੀ ਕਿਹੜੀ ਗੱਲ ਐ?
ਦੂਰ ਕਰ, ਮੈਂ ਕੀ ਕੈਨੇਡਾ ਲੈ ਕੇ ਚੱਲੀ ਆ? ਇੱਥੇ ਹੀ ਆ, ਕੋਈ ਨਹੀਂ ਦੇ ਜੂੰਗੀ। ਆ ਮੰਮੀ ਲਾਈ ਜਿੱਪ ਜੀ ਇਹਦੀ।
ਪਰ ਮੰਮੀ ਜੀ ਗੁੱਸਾ ਕਰੋ ਗਿੱਲਾ ਕਰੋ, ਆ ਮੈਂ ਦੇ ਨਹੀਂ ਸਕਦੀ ਤੁਹਾਨੂੰ।
ਆ ਵੀ
ਹਾਏ ਹਾਏ ਮੰਮੀ, ਕੱਲ ਦੀ ਭੂਤਨੀ ਸਿਵਿਆਂ ਚੱਦ ਤੇਰੇ ਤੇ ਰੋਹ ਮਾਰ ਗਈ ਸਾਡੇ ਸਾਹਮਣੇ, ਉਹ ਵੀ ਹੱਥ ਚੋਂ ਹੀ ਖੋ ਕੇ ਲੈ ਗਈ।
ਦੀਦੀ ਮੈਂ ਕੋਈ ਰੋ ਦੀਦੀ ਮੈਂ ਕੋਈ ਰੋਬ ਨਹੀਂ ਮਾਰ ਰਹੀ।
ਅਸੀਂ ਐਡੇ ਵੀ ਨੰਗ ਮਲੰਗ ਨਹੀਂ ਤੁਰੇ ਫਿਰਦੇ, ਮੇਰੇ ਸਹੁਰੇ ਐਡੇ ਨੰਗ ਮਲੰਗ ਨਹੀਂ ਵੀ ਉਹਨਾਂ ਨੇ ਮੈਨੂੰ ਕੋਈ ਚੀਜ਼ ਨਹੀਂ ਪਾਈ।
ਦੀਦੀ ਫਿਰ ਨੰਗ ਮਲੰਗ ਤਾਂ ਅਸੀਂ ਵੀ ਨਹੀਂ ਹੈਗੇ ਨਾ। ਤੁਸੀਂ ਕਹਿੰਦੇ ਹੋ ਵੀ ਹਾਂ ਨੰਗ ਮਲੰਗ ਨਹੀਂ ਅਸੀਂ, ਫਿਰ ਇੱਕ ਸੈੱਟ ਤੋਂ ਲੈ ਕੇ ਦੇ ਹੀ ਸਕਦੇ ਨੇ ਤੁਹਾਨੂੰ।
ਆਹ ਦੇਖ ਲੈ ਮੰਮੀ, ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀ ਵੀ ਮੈਂ ਇਸ ਘਰ ਚ ਆਈ ਨਹੀਂ ਤਾਂ ਮੱਚੀ ਪਈ ਆ ਜਿੱਦੇ ਦੀ ਮੈਂ ਇਸ ਘਰ ਚ ਆਈ ਆ। ਕੋਈ ਨਹੀਂ, ਹੁਣ ਨਾ ਤੂੰ ਯਾਦ ਰੱਖੀ ਤੂੰ ਮੇਰੇ ਨਾਲ ਕੀ ਕੁਛ ਕੀਤਾ। ਅੱਜ ਤੋਂ ਬਾਅਦ ਮੈਂ ਤੇਰੇ ਨਾਲ ਕਲਾਮ ਵੀ ਕਰ ਗਈ ਨਾ ਤਾਂ ਮੇਰਾ ਨਾਮ ਮਿਟਾ ਦੀ, ਤੈਨੂੰ ਮੈਂ ਬੁਲਾਉਂਦੀ ਤੱਕ ਵੀ ਨਹੀਂ।
ਪਰ ਦੀਦੀ ਮੈਂ ਕਿਹਾ ਕੀ ਆ, ਮੈਨੂੰ ਪਤਾ
ਨਾ ਕਹਿਣ ਨੂੰ ਤੂੰ ਛੱਡਿਆ ਕੀ ਐ? ਹੈ
ਜੇ ਰੋਟੀ ਕਿਹਾ, ਰੋਟੀ ਨੀ ਚੱਜ ਨਾਲ ਇਹਦੇ ਤੋਂ ਬਣਾ ਕੇ ਦਿੱਤੀ ਗਈ, ਚਾਹ ਪਾਣੀ ਤਾਂ ਇਹਨੇ ਪੁੱਛਣਾ ਦੂਰ ਦੀ ਗੱਲ ਆ। ਜੇ ਆ ਇੱਕ ਸੈੱਟ ਮੰਗ ਲਿਆ ਵੀ ਵਿਆਹ 'ਚ ਪਾ ਕੇ ਮੋੜ ਦੂੰਗੀ, ਇਹ ਵੀ ਨਹੀਂ ਦਿੱਤਾ ਗਿਆ। ਕਿੱਡੇ ਮਾੜੀ ਨੀਤ ਵਾਲੀਆਂ ਤੂੰ।
ਮੇਰੀ ਧੀ ਨੇ ਕਿਹੜਾ ਰੱਖ ਲੈਣਾ ਸੀ ਸੈੱਟ? ਨਾ ਤੈਨੂੰ ਜਮਾ ਸ਼ਰਮ ਨਹੀਂ ਆਉਂਦੀ?
ਮੈਂ ਤਾਂ ਇਸ ਘਰ 'ਚ ਰਹਿਣਾ ਹੀ ਨਹੀਂ।
ਮੇਰੀ
ਜਦੋਂ ਤੋਂ ਮੁੰਡਾ ਵਿਆਹਿਆ ਨਾ, ਮੇਰਾ ਤਾਂ ਜੀ ਨਹੀਂ ਲੱਗਦਾ ਇਸ ਘਰ 'ਚ, ਲੱਗਣੋਂ ਹੀ ਹਟ ਗਿਆ ਜੀ। ਮੈਨੂੰ ਤਾਂ ਇਹ ਲੱਗਦਾ ਨਹੀਂ ਵੀ ਮੇਰੇ ਪੇਕਿਆਂ ਦਾ ਘਰ ਆ, ਮੈਨੂੰ ਤਾਂ ਇਹ ਲੱਗਦਾ ਵੀ ਇਹ ਮਹਾਰਾਣੀ ਚੌਧਰਾਣੀ ਦਾ ਘਰ ਆ ਇਹ। ਮੈਂ ਤਾਂ ਰਹਿਣਾ ਹੀ ਨਹੀਂ।
ਮਨ ਇਹੋ ਜਿਹੀਆਂ ਗੱਲਾਂ।
ਨਾ ਦੀਦੀ ਇੰਨਾ ਮੈਂ ਕੀ ਬੋਲਿਆ ਤੁਹਾਨੂੰ, ਇੰਨਾ ਗੁੱਸਾ ਕਰ ਰਹੇ ਹੋ ਤੁਸੀਂ? ਮੰਮੀ ਜੀ ਤੁਸੀਂ ਨਹੀਂ ਸਮਝਾ ਸਕਦੇ?
ਨਾ ਕੀ ਸਮਝਾਵਾਂ ਮੈਂ ਆਪਣੀ ਧੀ ਨੂੰ? ਉਹਨੇ ਸੈੱਟ ਹੀ ਮੰਗਿਆ ਹੈ। ਕੀ ਕਹਿਤਾ ਤੈਨੂੰ? ਮੇਰੀ ਗੱਲ ਸੁਣ, ਤੂੰ ਦਸ ਦਿਨ ਦੀ ਖਾਤਰ ਮੇਰੀ ਧੀ ਨੂੰ ਸੈੱਟ ਨਹੀਂ ਦੇ ਸਕਦੀ? ਉਹਨੇ ਪਾਉਣ ਨਹੀਂ ਦੇ ਸਕਦੀ?
ਨਹੀਂ ਦੇ ਸਕਦੀ।
ਮਾਂ, ਮਨੂ ਨੂੰ ਹੋਰ ਸੱਟ ਲਿਆ ਦੇਗੇ ਆਪਾਂ, ਜ਼ਰੂਰੀ ਥੋੜੀ ਹੈ ਵੀ ਇਹੀ ਲੈਣਾ ਤੂੰ।
ਉਹਨੂੰ ਪਸੰਦ ਹੀ ਇਹੀ ਹੈ, ਨਾਲੇ ਉਹਨੇ ਕਿਹੜਾ ਰੱਖਣ ਵਾਸਤੇ ਲੈਣਾ? ਨਾ ਉਹ ਤਾਂ ਮੇਰੀ ਧੀ ਨੂੰ ਤੇਰੇ ਪੇਕਿਆਂ ਤੋਂ ਕੋਈ ਸਰਿਆ ਨਹੀਂ, ਉਹ ਤਾਂ ਵੈਸੇ ਪਾਉਣ ਵਾਸਤੇ ਮੰਗ ਰਹੀ ਸੀ, ਤੂੰ ਉਹ ਵੀ ਨਹੀਂ ਦਿੱਤਾ। ਸ਼ਾਬਾਸ਼ ਏ ਤੇਰੇ, ਮੇਰੀ ਧੀ ਨੂੰ ਜਲੀਲ ਕਰਨ ਲਈ ਤੁਹਾਡੇ ਦੋਹਾਂ ਦੇ। ਤੇਰੀ ਇੰਨੀ ਮਾੜੀ।
ਮੇਰੀ ਗੱਲ ਸੁਣ ਲੈ ਮਾਂ, ਜਿਹੜਾ ਕੁਛ ਇੱਕ ਸਹੁਰੇ ਨੂੰ ਚਾਹੀਦਾ ਹੁੰਦਾ ਨਾ ਧੀ ਦੇ ਪੇਕਿਆਂ ਤੋਂ, ਸਾਨੂੰ ਵੀ ਸਾਰਾ ਕੁਝ ਚਾਹੀਦਾ। ਏਸੀ ਤੋਂ ਲਾ ਕੇ ਕੂਲਰ, ਫਰਿੱਜ, ਟੀਵੀ, ਬੈੱਡ ਸਭ ਕੁਝ ਚਾਹੀਦਾ ਸਾਨੂੰ। ਆ ਟੂਮਾਂ ਆਪਦੀਆਂ ਆਪਦੇ ਕੋਲੇ ਰੱਖੇ, ਅਸੀਂ ਨਹੀਂ ਪਾਉਣੀਆਂ, ਨਾ ਸਾਡੇ ਮੁੰਡੇ ਨੇ ਪਾਉਣੀਆਂ।
ਨਾ ਦੀ ਮੈਨੂੰ ਐਂ ਦੱਸੋ ਨਾ, ਤੁਸੀਂ ਵੀ ਦਿੱਤਾ ਸੀ ਦਾਜ ਦੀਦੀ ਨੂੰ?
ਆਹੋ ਦਿੱਤਾ ਸੀ, ਤੇਰੇ ਵਾਂਗੂ ਤੇਰੇ ਪੇਕਿਆਂ ਵਾਂਗੂ ਨੰਗ ਨਹੀਂ ਤੋਰਤਾ ਸੀ ਆਪਣੀ ਧੀ ਨੂੰ।
ਦਿੱਤਾ ਸੀ, ਟਰੱਕ ਭਰ ਭਰ ਕੇ ਲੈ ਕੇ ਗਈ ਸੀ।
ਆਪਾਂ ਤਾਂ ਦਿੱਤਾ ਸੀ ਮਨੂ ਨੂੰ, ਪਰ।
ਕੋਈ ਕਮੀ ਕੱਢ ਕੇ ਦਿਖਾ ਸਾਡੇ ਮੁੰਡੇ 'ਚ। ਆ ਟੂਮਾਂ ਨਾ ਆਪਦੀਆਂ ਆਪੇ ਲਮਕਾਏਂਗੀ, ਸਾਡੇ ਨਹੀਂ ਲਮਕਾਏਂਗੀ। ਸਾਨੂੰ ਸਾਡਾ ਸਮਾਨ ਚਾਹੀਦਾ। ਸਮਾਨ ਲੈ ਕੇ ਆ, ਆਪਦੇ ਬਾਪ ਨੂੰ ਫੋਨ ਕਰ, ਸਾਡੇ ਨਾਲ ਜ਼ਬਾਨ ਨਾ ਲੜਾ, ਅੰਦਰ ਵਗ ਜਾ।
ਨਾ ਫਿਰ
ਕਰ ਆਪਣੇ ਬਾਪ ਨੂੰ ਫੋਨ।
ਕੋਈ ਗੱਲ ਨਹੀਂ, ਮੈਂ ਨਹੀਂ ਕਰਦੀ ਆਪਦੇ ਬਾਪ ਨੂੰ ਫੋਨ, ਜੋ ਤੁਸੀਂ ਕਰਨਾ ਕਰ ਲਓ ਸਾਰੇ।
ਕੰਨੋਂ ਫੜ ਕੇ ਤੋਰਤੀ ਆ
ਨੰਗ ਮਲੰਗ ਕਿਸੇ ਥਾਂ ਦੇ।
ਆ ਦੇਖ ਲੈ, ਦੇਖ ਲੈ ਕਿਵੇਂ ਜ਼ਬਾਨ ਲੜਾਉਂਦੀ ਆ। ਇੱਕ ਮੇਰੀ ਧੀ ਨੇ ਦਸ ਦਿਨ ਲਈ ਸੋਨਿਆਂ ਦਾ ਸੈੱਟ ਪਾਉਣ ਵਾਸਤੇ ਮੰਗਿਆ ਸੀ, ਕਲੇਸ਼ ਖੜਾ ਕਰਤਾ। ਲੋਕ ਦੇਖ ਲੈ ਕਿਵੇਂ ਆਂਢ ਗੁਆਂਢ ਖੜਖੜ ਦੇਖਦਾ ਵੀ ਇਹਨਾਂ ਦੀ ਕੱਲ ਬਹੂ ਵਿਆਹੀ ਆਈ ਆ, ਕਿਵੇਂ ਸਿਰ ਚੜ ਕੇ ਨੱਚਦੀ ਆ, ਸਿਰ 'ਚ ਗਲੀਆਂ ਕਰਦੀ ਸਾਡੇ।
ਉਹ ਮਾਂ, ਮੇਰੀ ਗੱਲ ਸੁਣ, ਤੂੰ ਮੈਨੂੰ ਦੱਸਣਾ ਸੀ ਜੇ ਹਾਰ ਲੈਣਾ ਸੀ ਤੂੰ ਉਹਨੂੰ ਸਿੱਧਾ ਕਾਹਨੂੰ ਕਹਿਣਾ ਸੀਗਾ? ਉਹ ਤੇਰਾ ਕਿੰਨਾ ਕਲੇਸ਼ ਵਧਾ ਗਈ ਆ।
ਚੱਲ ਵੇ ਰੰਨ ਦਾ ਗੁਲਾਮ।
ਅਸਲ 'ਚ ਨਾ ਮੰਮੀ ਨੇ ਆਪਦੇ ਅਸਲੀ ਰੰਗ ਨੂੰ ਦਿਖਾਏ ਨਹੀਂ। ਮੰਮੀ ਅੱਜ ਤੋਂ ਸਟਾਰਟ ਕਰ ਦੇ ਤੰਗ ਕਰਨਾ, ਮੈਨੂੰ ਨਹੀਂ ਪਤਾ, ਬਸ ਮੈਂ ਤਾਂ ਰਾਤ ਨੂੰ ਏਸੀ 'ਚ ਹੀ ਸੌਣਾ। ਇਹਦੇ ਬਾਪ ਨੂੰ ਹੁਣੇ ਫੋਨ ਲਾ ਕੇ ਏਸੀ ਮੰਗਵਾਓ ਉਹਦੇ ਤੋਂ।
ਭੈਣ ਮੇਰੀ ਗੱਲ ਤਾਂ ਸੁਣ ਲੈ, ਤੈਨੂੰ ਹਾਰ ਚਾਹੀਦਾ ਨਾ?
ਕੋਈ ਨਹੀਂ,
ਮੈਨੂੰ ਨਹੀਂ ਹਾਰ ਚਾਹੀਦਾ, ਸਮਾਨ ਚਾਹੀਦਾ ਸਾਨੂੰ ਸਾਡੇ ਘਰ 'ਚ।
ਚੱਲ ਮੈਂ ਕਰਦਾ ਗੱਲ ਜਾ ਕੇ, ਹੌਲੀ ਬੋਲੋ ਤੁਸੀਂ, ਮੈਂ ਲੜਾਉਣਾ ਮਾੜੀ ਜੀ ਕੋਈ ਸਕੀਮ
ਕੋਈ ਨਹੀਂ,
ਜਾ ਭੱਗ ਜਾ।
ਕਰਨਾ।
ਇਹਨੇ ਹਨਾ ਹਜੇ ਮੇਰਾ ਅਸਲੀ ਚਿਹਰਾ ਨਹੀਂ ਦੇਖਿਆ। ਕਿਰਨਾ, ਤੈਨੂੰ ਸੱਸ ਵਾਲਾ ਰੂਪ ਤਾਂ ਮੈਂ ਹਜੇ ਦਿਖਾਇਆ ਹੀ ਨਹੀਂ। ਜਿੱਦਣ ਤੈਨੂੰ ਸੱਸ ਵਾਲਾ ਰੂਪ ਦਿਖਾਤਾ ਨਾ, ਤੂੰ ਕੰਧਾਂ 'ਚ ਟੱਕਰਾਂ ਮਾਰੇਂਗੀ ਤੇ ਗੋਡਿਆਂ 'ਚ ਸਿਰ ਦੇ ਕੇ ਰੋਏਂਗੀ।
ਮੈਂ ਤਾਂ
ਉਹ ਕਹਿੰਦੇ ਨਹੀਂ ਹੁੰਦੇ ਬੇ ਸੱਪ ਵਿੱਚ ਇੱਕ ਸੱਸਾ ਤੇ ਸੱਸ ਵਿੱਚ ਦੋ ਸੱਸੇ, ਤੇ ਹੁਣ ਦੋ ਸੱਸਿਆਂ ਦਾ ਤੂੰ ਕਮਾਲ ਦੇਖੀ। ਮੇਰਾ ਵੀ ਨਾਂ ਕੁਲਦੀਪ ਨਹੀਂ ਜੇ ਤੇਰੇ ਇਸ ਘਰ ਵਿੱਚ ਮੈਂ ਪੈਰ ਲੱਗਣ ਦੇ ਦਿੱਤੇ। ਹੂੰ।
ਯਾਰ ਪਤਾ ਨਹੀਂ ਕੀ ਹੋ ਗਿਆ, ਹੱਸਦੇ ਬਸਦੇ ਪਰਿਵਾਰ ਨੂੰ ਨਾ ਕਿਸੇ ਦੀ ਨਜ਼ਰ ਲੱਗ ਗਈ।
ਨਾ ਇਹ ਬਸਿਆ ਕਦੋਂ ਸੀ ਪਰਿਵਾਰ, ਜਿੱਦਣ ਦੀ ਬੇਘਰ ਚ ਆਈ ਆਂ ਉਦੋਂ ਦੀ ਤਾਨੇ ਮਿਹਣੇ ਸੁਣ ਰਹੀ ਹਾਂ।
ਉਹ ਤੂੰ ਮੇਰੀ ਗੱਲ ਸੁਣ ਕਿਰਨਾ, ਜੇ
ਨਾ ਹੁਣ ਸੁਣਾ ਸੁਣਾ ਨੂੰ ਰਹਿ ਕੀ ਗਿਆ? ਕਿੰਨੀਆਂ ਕੁ ਗੱਲਾਂ ਮੈਂ ਹੀ ਸੁਣੀ ਚੱਲਾਂ?
ਉਹ ਜੇ ਭੈਣ ਨੇ ਗਹਿਣੇ ਮੰਗ ਹੀ ਲਏ ਸੀਗੇ, ਤੂੰ ਦੇ ਦੇਣੇ ਸੀਗੇ। ਦੋ ਚਾਰ ਦਿਨਾਂ ਦੀ ਤਾਂ ਗੱਲ ਸੀਗੀ, ਜਦੋਂ ਵਿਆਹ ਖਤਮ ਹੋ ਜਾਂਦਾ ਭੈਣ ਤੈਨੂੰ ਫੜਾ ਜਾਂਦੀ।
ਮੇਰੀ ਗੱਲ ਸੁਣ ਲਓ, ਕਈ ਚੀਜ਼ਾਂ ਨਾਲ ਨਾ ਕਿਸੇ ਬੰਦੇ ਦੇ ਜਜ਼ਬਾਤ ਜੁੜੇ ਹੁੰਦੇ ਨੇ। ਮੈਂ ਨਹੀਂ ਦੇਣਾ ਚਾਹੁੰਦੀ, ਜੇ ਇੰਨੇ ਹੀ ਆ ਤੁਸੀਂ ਹੋਰ ਕਰਾ ਦਿਓ ਭਾਈ ਭੈਣ ਨੂੰ ਇਹਦੇ ਨਾਲ ਦਾ ਸੈੱਟ।
ਪਤਾ ਨਹੀਂ ਯਾਰ, ਤੂੰ ਤਾਂ ਨਾ ਆ ਛੋਟੀ ਜਿਹੀ ਗੱਲ ਨੂੰ ਲੈ ਕੇ ਐਡਾ ਬੜਾ।
ਦੇਖੋ ਜੀ, ਸਾਰੇ ਕਿਤੇ ਮੈਂ ਝੁਕ ਲਈ ਆ, ਠੀਕ ਹੈ ਨਾ? ਹੁਣ ਇੰਨਾ ਵੀ ਨਾ ਮੈਨੂੰ ਨੀਚੇ ਦਬਾਓ, ਬਹੁਤ ਸਹਿ ਲਈਆਂ ਮੈਂ ਤੁਹਾਡੀਆਂ।
ਫਿਰ ਮੈਂ ਵੀ ਤਾਂ ਦੱਸ ਕਿੱਧਰ ਜਾਵਾਂ ਯਾਰ? ਤੈਨੂੰ ਕੁਛ ਕਹਿਣਾ ਤਾਂ ਤੈਨੂੰ ਮਾੜਾ ਵੱਜਦਾ, ਉਹਨਾਂ ਨੂੰ ਕਹਿਣਾ ਉਹਨਾਂ ਮੂਹਰੇ ਮੈਂ ਮਾੜਾ, ਮੈਂ ਤਾਂ ਵਿਚਾਲੇ ਫਸ ਗਿਆ ਨਾ।
ਜਿੱਦਣ ਦੀ ਮੈਂ ਘਰ ਚ ਆਈ ਹਾਂ ਨਾ, ਤੁਹਾਡੀ ਮਾਂ ਨੂੰ ਮੈਂ ਪਸੰਦ ਹੀ ਨਹੀਂ ਹੈਗੀ। ਜੇ ਇੰਨੇ ਔਖੇ ਨੇ, ਮੈਂ ਵਗ ਜਾਂਦੀ ਹਾਂ, ਛੱਡ ਦਿੰਦੀ ਹਾਂ ਇਹ ਘਰ, ਠੀਕ ਹੈ ਨਾ? ਹੱਥ ਬੰਨ੍ਹਦੀ ਹਾਂ, ਤੁਸੀਂ ਵੀ ਮੇਰਾ ਖਹਿੜਾ ਛੱਡ ਦਿਓ, ਵਧੀਆ ਰਹਾਂਗੇ।
ਹੂੰ। ਲਾਵਾਂ ਵਾਲੀਆਂ ਨੇ ਤੇਰੇ ਨਾਲ, ਤੂੰ ਭਜਾ ਕੇ ਲੈ ਕੇ ਆਇਆ, ਖਹਿੜਾ ਛੱਡਦਾ ਤੇਰਾ ਮੈਂ।
ਨਾ ਆਪਦੀ ਮਾਂ ਨੂੰ ਵੀ ਸਮਝਾਓ ਤੁਸੀਂ, ਮੈਨੂੰ ਤਾਂ ਸਮਝਾਈ ਜਾਂਦੇ ਹੋ। ਮੈਨੂੰ ਪਤਾ ਉਹਨਾਂ ਨੂੰ ਮੈਥੋਂ ਕੋਈ ਮਤਲਬ ਨਹੀਂ, ਸਿਰਫ ਦਾਜ ਦਹੇਜ ਤੋਂ ਮਤਲਬ ਹੈ। ਨਾ ਥੋੜ੍ਹੀ ਦੇਰ ਪਹਿਲਾਂ ਤਾਂ ਮੈਨੂੰ ਕਿਵੇਂ ਬੋਲਦੇ ਪਏ ਸੀ, ਜਦੋਂ ਗਹਿਣਿਆਂ ਦੀ ਗੱਲ ਹੋਈ ਉਦੋਂ ਕਿਵੇਂ ਮਿੱਠੇ ਬਣ ਗਏ। ਮੈਂ ਕੀ ਜਾਣਦੀ ਨਹੀਂ ਹੈਗੀ ਇਹਨਾਂ ਦੇ ਚਾਲਾਂ ਨੂੰ? ਮੈਂ ਕੋਈ ਪਾਗਲ ਨਹੀਂ ਹੈਗੀ, ਪੜ੍ਹੀ ਲਿਖੀ ਆ ਮੈਂ।
ਕਿਰਨਾ, ਕਈ ਵਾਰ ਨਾ ਬੰਦਾ ਆਪ ਨਹੀਂ ਗਲਤ ਹੁੰਦਾ, ਹਾਲਾਤ ਹੀ ਇਹੋ ਜਿਹੇ ਮੂਹਰੇ ਆ ਜਾਂਦੇ ਨੇ। ਮੈਂ ਮੰਨਦਾ ਯਾਰ, ਭੈਣ ਆਈ ਤਾਂ ਉਹਦੇ ਕਰਕੇ ਥੋੜਾ ਜਿਹਾ ਕਲੇਸ਼ ਹੋਰ ਵੱਧ ਗਿਆ, ਪਰ ਇਹ 'ਚ ਤੇਰਾ ਵੀ ਕੋਈ ਕਸੂਰ ਨਹੀਂ ਹੈਗਾ ਤੇ ਮੇਰਾ ਵੀ ਨਹੀਂ ਹੈਗਾ। ਹੁਣ ਜੇ ਦੇ ਦਿੰਦੀ ਗਹਿਣੇ, ਐਡਾ ਵੱਧ ਹੀ ਨਹੀਂ ਵੱਧਦਾ ਸੀਗਾ। ਦੋ ਦਿਨਾਂ ਦੀ ਸਾਰੀ ਗੱਲ ਸੀ ਯਾਰ।
ਤੁਸੀਂ ਮੈਨੂੰ ਬਾਹਲੀ ਸਿੱਖਿਆ ਨਾ ਦਿਓ, ਆਪਣੀ ਮਾਂ ਤੇ ਭੈਣ ਨੂੰ ਸਮਝਾ ਲਓ ਜਾ ਕੇ।
ਠੀਕ ਆ ਕਰਨ, ਤੂੰ ਵੀ ਆਪਦੀ ਥਾਂ ਤੇ ਸਹੀ ਆ। ਤੇਰੇ ਗਹਿਣੇ ਨੇ, ਦੇਣੇ ਨਾ ਦੇਣੇ ਤੇਰੀ ਮਰਜ਼ੀ ਆ। ਉਹਨਾਂ ਨੂੰ ਮੈਂ ਸਮਝਾ ਦੂੰਗਾ ਵੀ ਐਵੇਂ ਅੱਗ ਤੇ ਫੂਸ ਨਾ ਪਾਓ, ਉਹ ਨਹੀਂ ਗਹਿਣੇ ਦੇਣੇ ਤੁਹਾਨੂੰ। ਅੱਛਾ, ਕਰਦਾ ਗੱਲ ਮੈਂ, ਆਰਾਮ ਕਰ ਲਾ ਤੂੰ ਦੋ ਮਿੰਟ, ਪਾਰਾ ਨਾ ਹਾਈ ਕਰਿਆ ਕਰ।
ਪਰ ਕਿਵੇਂ ਨਾ ਹਾਈ ਕਰਾਂ ਮੈਂ ਆਪਦਾ? ਦੁੱਖ ਹੁੰਦਾ ਮੈਨੂੰ ਜਦੋਂ ਇੰਨਾ ਕੁਝ ਬੋਲਦੇ ਨੇ। ਕਿੰਨਾ ਕੁ ਟਾਈਮ ਚੁੱਪ ਰਹਿਣਾ ਮੈਂ? ਇਹ ਚੁੱਪੀ ਦਾ ਨਾ ਨਜਾਇਜ਼ ਫਾਇਦਾ ਚੱਕ ਰਹੇ ਨੇ ਮੇਰੀ ਦਾ। ਜਿੰਨਾ ਹੁਣ ਇਹਨਾਂ ਮੂਹਰੇ ਚੁੱਪ ਰਹੂੰਗੀ ਨਾ, ਉਨਾ ਸਿਰ ਤੇ ਚੜਨਗੇ। ਜੇ ਅੱਜ ਜਵਾਬ ਦੇਤਾ ਨਾ, ਦੇਖ ਕਿਵੇਂ ਤੜਫੇ ਨੇ। ਬਸ ਕਿਰਨ, ਬਹੁਤ ਸਹਿ ਲੀਆਂ ਤੈਨੇ ਇਹਨਾਂ ਦੀਆਂ, ਹੁਣ ਟਾਈਮ ਆ ਤੇ ਉਹਨਾਂ ਨੂੰ ਜਵਾਬ ਦੇ। ਫੋਨ ਕਿੱਥੇ ਉਹਨਾਂ ਦਾ?